ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਗਨਦੀਪ ਆਹੂਜਾ, ਤੁਸੀਂ ਦੇਖ ਰਹੇ ਹੋ Punjab News Today. ਬੀਤੇ ਦਿਨੀ ਪਟਿਆਲਾ ਦੇ ਰਾਜਿੰਦਰਾ ਹਸਪਤਾਲ ਦੇ ਆਪਰੇਸ਼ਨ ਥੀਏਟਰ ਦੀ 13 ਮਿੰਟ ਲਈ ਜਿਹੜੀ ਲਾਈਟ ਚਲੀ ਗਈ ਸੀ, ਉਸ ਨਾਲ ਸਿਆਸੀ ਪਾਰਾ ਜਿਹੜਾ ਕਾਫੀ ਚੜ੍ਹ ਗਿਆ ਹੈ। ਜਿੱਥੇ ਦਿੱਲੀ ਚੋਣਾਂ ਹੋ ਰਹੀਆਂ ਨੇ, ਉੱਥੇ ਬੀਜੇਪੀ ਵੱਲੋਂ ਵੀ ਪੰਜਾਬ ਸਰਕਾਰ ਉੱਤੇ ਹਮਲੇ ਸਾਧੇ ਜਾ ਰਹੇ ਨੇ ਔਰ ਕਾਊਂਟਰ ਵਾਰ ਕਰਦੇ ਹੋਏ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਵੀ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੂੰ ਵੀ ਵੰਗਾਰ ਕੇ ਕਿਹਾ ਕਿ ਉਹ ਮੇਰੇ ਅਸਤੀਫੇ ਦੀ ਮੰਗ ਨਾ ਕਰਨ, ਉਹ ਆਪਣਾ ਪਿਛੋਕੜ ਦੇਖਣ ਵੀ ਕਿਸ ਤਰੀਕੇ ਉਹਨਾਂ ਨੇ ਆਪਣਾ ਸਾਰੇ ਕੰਮ ਕੀਤੇ ਔਰ ਕਿਹੜੀ ਪਾਰਟੀ ਵਿੱਚ ਸਨ। ਇਸ ਦੇ ਨਾਲ ਹੀ ਅੱਜ ਉਹਨਾਂ ਨੇ ਪਟਿਆਲਾ ਦੇ ਰਾਜਿੰਦਰਾ ਹਸਪਤਾਲ ਵਿਖੇ ਦੌਰਾ ਕੀਤਾ ਅਤੇ ਸਾਰੀਆਂ ਜਿਹੜੇ ਪ੍ਰੋਗਰਾਮ ਦਾ ਜਾਇਜ਼ਾ ਲਿਆ, ਕਿਸ ਤਰੀਕੇ ਲਾਈਟ ਗਈ ਔਰ ਜਿਸ ਮਰੀਜ਼ ਦਾ ਆਪਰੇਸ਼ਨ ਹੋ ਰਿਹਾ ਸੀਗਾ ਉਸ ਨਾਲ ਵੀ ਉਹਨਾਂ ਨੇ ਮੁਲਾਕਾਤ ਕੀਤੀ ਅਤੇ ਉਹਨਾਂ ਨੇ ਤਸੱਲੀ ਪ੍ਰਗਟ ਕੀਤੀ ਕਿ ਜਿਹੜਾ ਆਪਰੇਸ਼ਨ ਸੀ ਕਾਫੀ ਸਕਸੈਸਫੁਲ ਰਿਹਾ ਔਰ ਕਿਤੇ ਨਾ ਕਿਤੇ ਜਿਹੜੀ ਫੇਲੀਅਰ ਦੀ ਗੱਲ ਆਈ ਹੈ, ਪਾਵਰ ਫੇਲੀਅਰ ਦੀ ਗੱਲ ਆਈ ਹੈ, ਉਹਦੇ ਇੰਤਜ਼ਾਮ ਦੇ ਲਈ ਫਿਊਚਰ ਵਿੱਚ ਅਜਿਹੀ ਘਟਨਾ ਨਾ ਵਾਪਰੇ ਉਸ ਲਈ ਇੰਤਜ਼ਾਮ ਵੀ ਕੀਤੇ ਜਾ ਰਹੇ ਹਨ। ਉਹਨਾਂ ਦੇ ਨਾਲ ਸਿਹਤ ਸਕੱਤਰ ਕੁਮਾਰ ਰਾਹੁਲ ਜਿਹੜੇ ਨੇ ਉਹ ਇੱਥੇ ਉਚੇਚੇ ਤੌਰ ਤੇ ਪੁੱਜੇ ਸਨ ਤੇ ਉਹਨਾਂ ਨੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ, ਪਾਵਰਕਾਮ ਦੇ ਅਧਿਕਾਰੀਆਂ ਨਾਲ ਵੀ ਮੀਟਿੰਗ ਕੀਤੀ, PWD electrical ਜਿਹੜੇ ਅਧਿਕਾਰੀ ਉਹ ਵੀ ਉਹਨਾਂ ਨੇ ਉੱਥੇ ਕਾਲ ਕੀਤੇ। ਇਸ ਤੋਂ ਇਲਾਵਾ ਪਟਿਆਲਾ ਦੇ ਰਾਜਿੰਦਰਾ ਹਸਪਤਾਲ ਦੇ ਮੈਡੀਕਲ ਸੁਪਰਡੈਂਟ ਅਤੇ ਪ੍ਰਿੰਸੀਪਲ ਮੈਡੀਕਲ ਕਾਲਜ ਉਹ ਵੀ ਮੌਜੂਦ ਸੀ, ਉਹਨਾਂ ਨਾਲ ਵੀ ਉਹਨਾਂ ਨੇ ਮੁਲਾਕਾਤ ਕੀਤੀ। ਪੱਤਰਕਾਰਾਂ ਦੇ ਸਵਾਲਾਂ ਨਾਲ ਜਿਹੜਾ ਜਵਾਬ ਦਿੰਦੇ ਉਹਨਾਂ ਨੇ ਕਿਹਾ ਕਿ ਰਾਜਿੰਦਰਾ ਹਸਪਤਾਲ ਵਿੱਚ ਕਾਫੀ ਸੁਧਾਰ ਆਇਆ ਪਿਛਲੇ 2-3 ਸਾਲਾਂ ਵਿੱਚ ਔਰ ਆਉਂਦੇ ਦਿਨਾਂ ਤੱਕ ਕੋਈ ਵੀ ਜੇ ਰੁਕਾਵਟ ਹੋਏਗੀ ਉਸ ਨੂੰ ਦੂਰ ਕਰ ਲਿਆ ਜਾਏਗਾ। ਇਸ ਤੋਂ ਇਲਾਵਾ ਪਿਛਲੇ ਸਾਲ 26 ਜਨਵਰੀ ਤੋਂ ਰਾਜਿੰਦਰਾ ਹਸਪਤਾਲ ਵਿਖੇ ਦਵਾਈਆਂ ਦੇਣ ਦਾ ਐਲਾਨ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤਾ ਗਿਆ ਸੀਗਾ, ਉਹਨਾਂ ਨੇ ਕਿਹਾ ਕਿ ਹੌਲੇ ਹੌਲੇ ਜਿਹੜੇ ਇਹ ਸਾਰੇ ਕੰਮ ਨੇ, ਇਹਦੀ ਕਮੀਆਂ ਨੇ, ਉਹ ਵੀ ਦੂਰ ਕਰ ਲਈਆਂ ਜਾਣਗੀਆਂ। ਡਾਕਟਰ ਬਲਬੀਰ ਸਿੰਘ ਨੇ ਹੋਰ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਡਾਕਟਰ ਨੇ ਜਿਹੜੇ ਮਤਲਬ ਆਪਰੇਸ਼ਨ ਥੀਏਟਰ ਤੋਂ ਸਿੱਧੀ ਵੀਡੀਓ ਪਾਈ ਹੈ। ਕੱਲ੍ਹ ਗ੍ਰਿਡ ਫੇਲਿਅਰ ਹੋਇਆ ਸੀਗਾ ਜੀ। ਜਿਹੜੀ PSPCL ਹੈ, ਉਹਨਾਂ ਦੀ ਜਿਹੜੀ ਲਾਈਨ ਆਉਂਦੀ ਹੈ ਪਿੱਛੋਂ, ਉਹ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਪਹਿਲਾਂ ਜਦੋਂ 7ਵੇਂ ਮਹੀਨੇ ਦੇ ਵਿੱਚ ਪ੍ਰੋਬਲਮ ਆਈ ਸੀ ਤੇ ਪਹਿਲਾਂ ਇੱਕ ਲਾਈਨ ਹੁੰਦੀ ਸੀ ਇਹਨਾਂ ਦੀ ਜਿਹੜੀ ਬਡੂੰਗਰ ਤੋਂ ਆਉਂਦੀ ਸੀ, ਤੇ ਫਿਰ ਅਸੀਂ ਉਸ ਵੇਲੇ ਫੈਸਲਾ ਇਹ ਕੀਤਾ ਸੀਗਾ ਕਿ ਤਿੰਨ ਲਾਈਨਾਂ, ਇੱਕ ਇੱਧਰੋਂ ਪਸਿਆਣੇ ਵੱਲੋਂ ਆਉਂਦੀ ਹੈ ਜੀ, ਇੱਕ ਜਿਹੜੀ ਹੈਗੀ ਆ ਤੁਹਾਡੇ ਪੁਰਾਣੇ ਬੱਸ ਸਟੈਂਡ ਤੋਂ ਆਉਂਦੀ ਹੈ। ਤਿੰਨ ਡਿਫਰੈਂਟ ਡਿਫਰੈਂਟ ਲਾਈਨਾਂ ਜਿਹੜੀਆਂ ਹੈਗੀਆਂ। ਬਟ ਉਹਨਾਂ ਨੇ ਜਦੋਂ ਇੱਕ ਗ੍ਰਿਡ ਤੋਂ ਦੂਜੇ ਗ੍ਰਿਡ 'ਤੇ ਸ਼ਿਫਟ ਕਰਨਾ, ਉਹਨਾਂ ਦਾ 10 ਕੁ ਮਿੰਟ ਦਾ ਤਕਰੀਬਨ ਪ੍ਰੋਸੀਜਰ ਹੁੰਦਾ, ਉਹਨਾਂ ਨੂੰ 10 ਕੁ ਮਿੰਟ ਲੱਗਦੇ ਆ ਉਹਨਾਂ ਨੂੰ ਜਦੋਂ ਗ੍ਰਿਡ ਉਹਨਾਂ ਨੇ ਸ਼ਿਫਟ ਕਰਨਾ।
ਲੇਕਿਨ ਜਿਹੜਾ ਅਸੀਂ ਤੀਜਾ ਯੂਨਿਟ ਅਸੀਂ ਇਸ ਕਰਕੇ ਕੀਤਾ ਸੀ, ਜਿਹੜਾ ਪਛਾਣੇ ਵੱਲੋਂ ਆਉਂਦਾ ਕਿ ਉਹ ਇੱਥੋਂ ਲੰਘਦਾ ਹੈਗਾ, ਤੇ ਉਹਦੇ ਵਿੱਚ ਸਿਰਫ ਇੱਕ ਉਹਨਾਂ ਨੇ ਇਕਵਿਪਮੈਂਟ ਲੱਗਣੀ ਆ ਜੀ, ਜਿਹੜੀ ਕਿ ਬਹੁਤ ਮਹਿੰਗੀ ਨਹੀਂ ਹੈ। ਉਹਨੂੰ RMU ਕਹਿੰਦੇ ਆ। ਉਹਦੇ ਨਾਲ ਚੇਂਜ ਓਵਰ ਹੋ ਜਾਏਗਾ। ਉਹਦੇ ਨਾਲ ਟਾਈਮ ਜਿਹੜਾ ਹੈ 10 ਮਿੰਟ ਤੋਂ ਘੱਟ ਕੇ 2 ਮਿੰਟ ਰਹਿ ਜਾਏਗਾ ਜੀ। ਇਮੀਡੀਏਟਲੀ ਜਿਹਨੂੰ ਚੇਂਜ ਓਵਰ ਕਰਨੇ ਆਪਾਂ, ਚੇਂਜ ਓਵਰ ਹੋ ਜਾਏਗਾ ਤੇ 2 ਮਿੰਟ 'ਚ ਹੋ ਜਾਏਗਾ ਉਹ। ਇਸ ਤੋਂ ਸਿਵਾਏ ਅਸੀਂ ਜਿਹੜਾ ਬਾਕੀ ਇਹਦੀਆਂ ਐਮਰਜੈਂਸੀ ਮੈਜਰ ਸੀਗੀਆਂ ਵੀ ਜਿਹੜਾ ਜਨਰੇਟਰ ਹੈ, ਉਸ ਵੇਲੇ ਜੋ ਦਿੱਕਤ ਆਈ ਸੀ ਵੀ ਇੱਕ ਤਾਂ ਡੀਜ਼ਲ ਭਰੇ ਹੋਣੇ ਚਾਹੀਦੇ ਸਾਰੇ ਜਨਰੇਟਰਾਂ ਦੇ ਵਿੱਚ ਔਰ ਉਹਨਾਂ ਦਾ ਸਪੇਅਰ ਵੀ ਉਹਨਾਂ ਕੋਲੇ ਪਿਆ ਪਿਆ ਹੋਣਾ ਚਾਹੀਦਾ, ਉਹ ਇਨਸ਼ੋਰ ਕਰ ਰਹੇ ਆ। ਤੇ ਦੂਜਾ ਉਹਦੀਆਂ ਬੈਟਰੀਆਂ ਔਰ ਜਿਹੜੇ ਜਨਰੇਟਰ ਹੈਗੇ, ਉਹਨਾਂ ਦੀ ਸਰਵਿਸ ਰੈਗੂਲਰਲੀ ਹੋਈ ਹੋਵੇ ਔਰ they should be in working condition. ਤੀਜਾ ਮੈਂ ਇਹ ਕਿਹਾ ਸੀਗਾ ਕਿ ਜਿਹੜੇ UPS ਹੈ, ਅਨਇੰਟਰਪਟਡ ਪਾਵਰ ਸਪਲਾਈ, ਉਹਨੂੰ ਆਨਲਾਈਨ UPS ਕਹਿੰਦੇ, ਜਿਹਦੇ ਨਾਲ ਸਾਰੀ ਮੈਡੀਕਲ ਇਕਵਿਪਮੈਂਟ, ਜਿਵੇਂ ਕੱਲ੍ਹ ਪੇਸ਼ੈਂਟ ਹੈ, ਉਹਨੂੰ ਆਪਾਂ ਬੇਹੋਸ਼ ਕੀਤਾ ਹੁੰਦਾ, ਉਹਨੂੰ ਅਸੀਂ ਇੰਟੂਬੇਸ਼ਨ ਕਹਿੰਦੇ ਆ, ਉਹਦੀ ਇੰਟੂਬੇਸ਼ਨ ਕੀਤੀ ਹੈ, UPS ਹੈ। ਔਰ ਕੱਲ੍ਹ ਵੀ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਕਮਰੇ ਦੇ ਵਿੱਚ ਵੀ ਲਾਈਟ ਸੀ, ਮੈਂ ਪੇਸ਼ੈਂਟ ਨੂੰ ਮਿਲ ਕੇ ਆਇਆ, ਪੇਸ਼ੈਂਟ ਦੇ ਨਾਲ ਗੱਲ ਕਰਕੇ ਆਇਆ। ਪੇਸ਼ੈਂਟ ਵਾਰਡ ਦੇ ਵਿੱਚ ਹੈ, ਬਿਲਕੁਲ ਨਾਰਮਲ ਹੈ ਉਹ ਪੇਸ਼ੈਂਟ, ਬਹੁਤ ਖੁਸ਼ ਹੈ, ਬਿਲਕੁਲ ਠੀਕ ਹੈਗਾ। ਉਹਦੇ ਅਟੈਂਡੈਂਟਸ ਨਾਲ ਗੱਲ ਕੀਤੀ, they are satisfied ਔਰ ਪੇਸ਼ੈਂਟ ਦੀ ਰਿਕਵਰੀ ਬਿਲਕੁਲ ਠੀਕ ਹੈ। ਔਰ ਜਿਹੜੇ ਆਪਰੇਟਿੰਗ ਡਾਕਟਰ ਸੀਗੇ, ਉਹ ਵੀ ਉੱਥੇ ਸੀਗੇ, ਉਹਨਾਂ ਨੇ ਮੈਨੂੰ ਦੱਸਿਆ ਹੈਗਾ ਵੀ ਜਿਹੜੀ ਐਮਰਜੈਂਸੀ ਇਕਵਿਪਮੈਂਟ ਆ, ਉਹ ਸਾਰੀ ਕੰਮ ਕਰ ਰਹੀ ਸੀ। UPS ਦਾ ਜਿਹੜਾ ਸੀਗਾ ਉਹ ਕੰਮ ਕਰ ਰਿਹਾ ਸੀਗਾ ਔਰ ਉਹਦੇ 'ਚ ਕੋਈ ਮਤਲਬ ਇਸ ਤਰ੍ਹਾਂ ਦਾ ਰਿਸਕ ਨਹੀਂ ਸੀਗਾ। ਜਿਹੜੀ ਹੈਵੀ ਹੁੰਦੀ ਆ ਵੀ ਜਿਸ ਤਰ੍ਹਾਂ ਆਪਾਂ ਕੌਟਰੀ ਕਰਦੇ ਆ, ਉਹ ਨਹੀਂ ਆ। ਤੁਸੀਂ ਦੇਖਿਆ ਵੀ ਹੋਣਾ ਕਿ ਜਦੋਂ ਡਾਕਟਰ ਵੀ ਦਿਖਾ ਰਿਹਾ, ਉਹਦੇ 'ਤੇ ਜਿਹੜੀਆਂ ਆਰਟਰੀਜ਼ ਕਹਿੰਦੇ ਆ ਅਸੀਂ, ਵੀ ਜਿਹੜੇ ਬਲੀਡਰਸ ਆ, ਵੀ ਜੇ ਉਹ ਨਹੀਂ ਚੱਲਦੀ ਕੌਟਰੀ ਤਾਂ ਉਹਦੇ ਨਾਲ ਉਹਨੂੰ ਕਰਕੇ ਆਪਾਂ, ਜਾਂ ਕਈ ਵਾਰੀ ਸਾਨੂੰ ਉਹ ਨੌਬਤ ਨਹੀਂ ਆਈ ਹੈ ਵੀ ਅਸੀਂ ਜਿਹੜੀ ਮਕੈਨੀਕਲ ਇੰਟੂਬੇਸ਼ਨ ਵੀ ਆ, ਜਿਹੜਾ ਕਿ ਮਕੈਨੀਕਲੀ ਵੀ ਆਪਾਂ ਪਹਿਲਾਂ ਇੱਦਾਂ ਹੀ ਕਰਦੇ ਹੁੰਦੇ ਸੀ ਜਦੋਂ ਮਸ਼ੀਨਾਂ ਨਹੀਂ ਹੁੰਦੀਆਂ ਸੀ। ਇਹ ਉਹ ਸਾਰਾ ਸਿਸਟਮ ਜਿਹੜਾ ਸੀਗਾ, ਸਾਰੇ ਸਿਸਟਮ ਕੰਮ ਕਰ ਰਹੇ ਸੀਗੇ। ਪੇਸ਼ੈਂਟ ਦਾ ਜਿਹੜੇ ਡਾਕਟਰ ਸੀਗੇ, ਜਿਹੜੇ ਮੇਨ ਉਹਨਾਂ ਦੇ ਔਂਕੋ ਸਰਜਨ ਹੈ ਡਾਕਟਰ ਅਨੁਭਾ ਔਰ ਉਹਨਾਂ ਦੀ ਸਾਰੀ ਟੀਮ ਹੈ, ਉਹਨਾਂ ਨੇ ਆਪਣਾ they carried on with their surgery and ਸਾਰੇ ਜਿਹੜੇ ਐਮਰਜੈਂਸੀ ਪ੍ਰੋਸੀਜਰ ਸਾਰੇ ਉਹਨਾਂ ਨੇ ਜਿਹੜਾ ਸੀਗਾ ਸਿਸਟਮ ਕੰਮ ਕਰ ਰਹੇ ਸੀ। ਬਿਲਕੁਲ ਆਪਰੇਸ਼ਨ ਠੀਕ ਹੋਇਆ ਔਰ ਪੇਸ਼ੈਂਟ ਠੀਕ ਹੋ ਗਿਆ, ਜਿਹੜੀ ਸਭ ਤੋਂ ਪਹਿਲੀ ਅੱਛੀ ਗੱਲ ਹੈ।
ਡਾਕਟਰ ਸਾਹਿਬ, ਜਿਹੜੇ ਡਾਕਟਰ ਸਾਹਿਬ ਨੇ ਵੀਡੀਓ ਵਾਇਰਲ ਕੀਤੀ, ਉਹਨਾਂ ਨੂੰ ਐਪਰੀਸ਼ੀਏਟ ਵੀ ਕੀਤਾ ਜਾਏਗਾ ਜੀ,
ਇੱਕ ਮਿੰਟ ਬਰੀਫ ਕਰ ਲੈਣ ਦਿਓ, ਬਰੀਫ ਕਰ ਲੈਣ ਦਿਓ ਯਾਰ।
ਦੇਖੋ ਦੇਖੋ
ਵੀ ਉਹ ਜਿਹੜੀ ਖਾਮੀਆਂ ਉਹਨਾਂ ਨੇ ਸਾਹਮਣੇ ਰੱਖੀਆਂ ਮੀਡੀਆ ਦੇ ਜੀ, ਲੋਕਾਂ ਦੇ
ਉਹ ਬਰੀਫ ਕਰ ਲੈਣ ਦਿਓ।
ਦੇਖੋ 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 ਦੇਖੋ, ਇੱਕ ਮਿੰਟ, ਦੇਖੋ ਤੁਸੀਂ ਨਾ, ਚਲੋ ਮੈਂ ਤੁਹਾਡੀ ਗੱਲ ਦਾ ਜਵਾਬ ਪਹਿਲਾਂ ਦੇ ਦਿੰਦਾ।
ਸਾਹਮਣੇ ਰੱਖੀਆਂ।
ਦੇਖੋ, ਜਦੋਂ ਆਪਰੇਸ਼ਨ ਥੀਏਟਰ ਦੇ ਵਿੱਚ ਹੁੰਦੇ ਆ, ਐਜ਼ ਡਾਕਟਰ ਮੈਂ ਇਸੇ ਹਸਪਤਾਲ 'ਚ ਕੰਮ ਕੀਤਾ, ਇੱਥੋਂ ਹੀ ਮੈਂ ਰਿਟਾਇਰਮੈਂਟ ਲਈ ਹੈ। ਜਦੋਂ ਡਾਕਟਰ ਕੰਮ ਕਰਦੇ ਹੁੰਦੇ, ਸਾਡਾ ਪਹਿਲਾ ਕੰਸਰਨ ਕੀ ਹੁੰਦਾ? ਪੇਸ਼ੈਂਟ ਕੰਸਰਨ ਹੁੰਦਾ ਸਾਡਾ। ਜਦੋਂ ਕੋਈ ਸਾਡੇ ਔਖੇ ਹਾਲਾਤ ਹੁੰਦੇ ਆ ਤੇ ਅਸੀਂ ਪੇਸ਼ੈਂਟ ਦੀ ਦੇਖਦੇ ਆ ਕਿ ਪੇਸ਼ੈਂਟ ਦੀ ਆਪਾਂ ਜੇ ਬਲੀਡਿੰਗ ਰੋਕਣੀ ਆ, doctor can contribute to that. ਜੇ ਤੁਸੀਂ ਜਿਹੜੀ ਡਾਕਟਰਾਂ ਨੇ ਕੀਤੀ, ਬਾਕੀ ਦੀ ਟੀਮ ਨੇ ਕੀਤੀ, ਉਹਦੇ 'ਚ ਮੈਜੋਰਟੀ ਬੰਦਿਆਂ ਨੇ ਕੀਤੀ, ਆਪਰੇਸ਼ਨ ਜਿਹੜਾ ਹੈਗਾ ਉਹ ਕੰਟੀਨਿਊ ਹੋਵੇ। ਮੈਂ ਆਈ ਸਰਜਨ ਹੈ, ਸਾਡਾ ਕਈ ਵਾਰੀ ਮਾਈਕਰੋਸਕੋਪ ਦੇ ਵਿੱਚ ਫੇਲਰ ਹੋ ਜਾਂਦਾ ਸੀ, ਲੇਕਿਨ ਅਸੀਂ ਸਾਈਡ ਤੋਂ ਟਾਰਚ ਦਿਖਾ ਕੇ ਵੀ ਲੈਂਸ ਪਾ ਕੇ ਉਹਦਾ ਆਪਰੇਸ਼ਨ ਕੰਪਲੀਟ ਕਰ ਦਿੰਦੇ ਹੁੰਦੇ ਸੀਗੇ। I would have appreciated that. I appreciate the doctors ਜਿਨ੍ਹਾਂ ਨੇ ਪਾਵਰ ਡਿਸਰਪਸ਼ਨ ਦੇ ਬਾਵਜੂਦ ਵੀ ਐਮਰਜੈਂਸੀ ਜੋ ਸਾਡਾ ਸਾਰਾ ਸਿਸਟਮ ਚੱਲਦਾ ਸੀਗਾ, ਉਹਦੇ ਨਾਲ ਡਾਕਟਰ ਉਹਦੇ ਆਪਰੇਸ਼ਨ ਉਹਨਾਂ ਨੇ ਪੂਰਾ ਕੀਤਾ। I appreciate those doctors. ਮਤਲਬ ਨਾ ਜੇ ਮਤਲਬ ਉਸ ਵੇਲੇ ਜੇ ਡਾਕਟਰ ਮਰੀਜ਼ ਨੂੰ ਛੱਡ ਕੇ ਕੋਈ ਹੋਰ ਕੁਝ ਕਰਨ ਲੱਗ ਜਾਏਗਾ ਤਾਂ ਉਹ ਐਪਰੀਸ਼ੀਏਟ ਕਰਨ ਵਾਲੀ ਚੀਜ਼ ਨਹੀਂ ਹੈ। ਮੇਰੇ ਖਿਆਲ ਤੁਸੀਂ ਵੀ ਐਪਰੀਸ਼ੀਏਟ ਨਹੀਂ ਕਰੋਗੇ। ਜੇ ਤੁਹਾਡੇ ਮਾਤਾ ਜੀ ਦਾ ਆਪਰੇਸ਼ਨ ਹੋ ਰਿਹਾ, ਤੁਸੀਂ ਵੀ ਐਪਰੀਸ਼ੀਏਟ ਨਹੀਂ ਕਰੋਗੇ। ਤੁਸੀਂ ਕਹੋਗੇ ਕਿ ਡਾਕਟਰ ਆਪਣੀ ਕੋਸ਼ਿਸ਼ ਪੂਰੀ ਕਰਨ। ਜਿਹੜੇ ਡਾਕਟਰਾਂ ਨੇ ਆਪਣੀ ਪੂਰੀ ਕੋਸ਼ਿਸ਼ ਕੀਤੀ, ਵਧੀਆ ਆਪਰੇਸ਼ਨ ਕੀਤਾ, ਉਹ ਮੈਂ ਐਪਰੀਸ਼ੀਏਟ ਕਰਦਾ।
ਦੂਜੀ ਗੱਲ ਕਿ ਅਸੀਂ ਜਿਹੜਾ ਇਹ ਸਿਸਟਮ ਹੈ, ਇਹਨੂੰ ਰੋਬਸਟ ਬਣਾਉਣਾ। ਜਦੋਂ ਦੀ ਸਾਡੀ ਸਰਕਾਰ ਆਈ ਹੈ, ਸਿਹਤ ਕ੍ਰਾਂਤੀ ਪਟਿਆਲੇ ਤੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਅਰਵਿੰਦ ਕੇਜਰੀਵਾਲ ਜੀ ਨੇ ਪਟਿਆਲੇ ਤੋਂ ਸ਼ੁਰੂ ਕੀਤੀ, ਐਮਰਜੈਂਸੀ ਨੂੰ ਅਪਗ੍ਰੇਡ ਕੀਤਾ। ਸਾਰੇ ਜਿਹੜੇ ਸਾਡੇ ਆਪਰੇਸ਼ਨ ਥੀਏਟਰ ਆ, ਅਸੀਂ ਉਹਨਾਂ ਨੂੰ ਮੋਡੂਲਰ ਬਣਾ ਰਹੇ ਹਾਂ, ਜਿਹੜੇ ਕਿ ਬਿਲਕੁਲ ਲੇਟੈਸਟ, ਜਿਹੜੇ ਕਿਸੇ ਵੀ ਪ੍ਰਾਈਵੇਟ ਕਾਰਪੋਰੇਟ ਹਸਪੀਟਲ ਜਿਹੋ ਜਿਹੇ ਆਪਰੇਸ਼ਨ ਥੀਏਟਰ ਆ, ਤੁਸੀਂ ਜਾ ਕੇ ਦੇਖ ਸਕਦੇ ਹੋ, ਅਸੀਂ ਉਹੋ ਜਿਹੇ ਬਣਾਏ ਆ। ਉਹਨਾਂ ਦੇ ਵਿੱਚ ਪਾਵਰ ਬੈਕਅਪ ਅਸੀਂ ਆਪਰੇਸ਼ਨ ਥੀਏਟਰ ਦੇ ਵਿੱਚ ਦਿੱਤੀ ਹੈ, ਜਿਹਨੂੰ ਮੈਂ UPS ਕਹਿ ਰਿਹਾ, ਅਨਇੰਟਰਪਟਡ ਪਾਵਰ ਸਪਲਾਈ ਵਾਸਤੇ ਆਨਲਾਈਨ UPS। ਔਰ ਹਰ ਇੱਕ ਜਿਹੜਾ ਆਪਰੇਸ਼ਨ ਥੀਏਟਰ ਹੈ, ਉਹਦੇ ਨਾਲ ਅਸੀਂ ਇੱਕ ਜਨਰੇਟਰ ਦਿੱਤਾ। ਬਾਕੀ ਜਿਹੜਾ ਇਹ ਸਾਡਾ PWD electrical ਹੈ, ਇਹ ਉਹਨਾਂ ਦਾ ਹੈਗਾ। ਜਦੋਂ ਪਹਿਲਾਂ ਹੋਇਆ ਸੀ, ਉਦੋਂ ਕਹਿੰਦੇ ਸੀ ਡੀਜ਼ਲ ਖਤਮ ਹੋ ਗਿਆ ਜਾਂ ਕੋਈ ਬੈਟਰੀ ਦੀ ਪ੍ਰੋਬਲਮ ਹੈ। ਸਾਡੇ ਵੱਲੋਂ ਫੰਡਸ ਦੀ ਕੋਈ ਪ੍ਰੋਬਲਮ ਨਹੀਂ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਡਾਕਟਰ ਸਾਹਿਬ, ਮੈਂ ਕਿਤੇ ਵੀ ਕੱਟ ਲਾ ਦਾਂਗਾ, ਬਟ ਮੈਂ ਸਿਹਤ 'ਤੇ ਕੋਈ ਕੱਟ ਨਹੀਂ ਲਾਵਾਂਗਾ। ਔਰ ਉਹਨਾਂ ਨੇ ਸਾਨੂੰ ਫੰਡਸ ਦੀ, ਸਾਡੇ ਕੋਲ, ਇਹਨਾਂ ਕੋਲੇ ਕੋਈ ਕਮੀ ਨਹੀਂ ਹੈ। ਮੇਰੇ ਨਾਲ ਬੈਠੇ ਆ, ਮੇਰੇ ਸਾਡੇ ਸੈਕਟਰੀ ਸਾਹਿਬ ਬੈਠੇ ਆ, DRME ਸਾਹਿਬ, ਮੈਡੀਕਲ ਸੁਪਰਡੈਂਟ ਸਾਹਿਬ, ਸਾਰੇ ਜਣੇ ਇੱਥੇ ਹੈਗੇ ਆ। ਇਹਨਾਂ ਨੂੰ ਫੰਡਸ ਦੀ ਕੋਈ ਕਮੀ ਨਹੀਂ ਹੈ ਜੀ। ਇਹਨਾਂ ਨੂੰ ਕਿਹਾ ਵੀ ਜਿਹੜੀ ਵੀ ਤੁਹਾਡੇ ਕੋਲੇ ਪੇਸ਼ੈਂਟ ਦੀ ਜਿਹੜੀ ਸਹੂਲਤ ਹੈ, ਉਹ ਰਜਿੰਦਰਾ ਹਸਪਤਾਲ ਦੇ ਵਿੱਚ ਕਿਸੇ ਵੀ ਕਾਰਪੋਰੇਟ ਹਸਪਤਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ। ਇਹਨਾਂ ਨੂੰ ਜਿਹੜੀ ਵੀ ਕੋਈ ਕਮੀ ਪੇਸ਼ੀ ਸੀ ਇੱਥੇ, ਮੋਡੂਲਰ ਆਪਰੇਸ਼ਨ ਥੀਏਟਰ ਤੋਂ ਲੈ ਕੇ ਜੀ, ਨਵੀਂ ਜਿਹੜੀ ਅਸੀਂ ਐਮਰਜੈਂਸੀ ਕ੍ਰੀਏਟ ਕੀਤੀ ਆ, ਐਮਰਜੈਂਸੀ ਬੈੱਡਸ ਹੈ, 100 ਬੈੱਡਡ ਜਿਹੜੀ ਅਸੀਂ ਐਮਰਜੈਂਸੀ ਜਿਹੜੀ ਤੁਹਾਡੀ ਬਣੀ ਆ, ਤੁਹਾਡੀ ਨੌਲੇਜ ਵਿੱਚ ਹੈ ਜੀ। ਇਹ ਸੁਪਰ ਸਪੈਸ਼ਲਟੀ ਵਿੰਗ ਦੇ ਵਿੱਚ ਕਾਰਡੀਅਕ ਲੈਬ ਚੱਲਦੀ ਪਈ ਹੈ ਜੀ, ਜਿਹੜੀ ਨਿਊਰੋ ਸਰਜਰੀ ਦੀ ਜਿਹੜੀ ਲੈਬ ਚੱਲਦੀ ਪਈ ਹੈ, ਹੋਰ ਬਹੁਤ ਸਾਰੀਆਂ ਸੁਪਰ ਸਪੈਸ਼ਲਟੀ ਅਸੀਂ ਐਡ ਕਰ ਰਹੇ ਹਾਂ। ਪੰਜਾਬ ਸਰਕਾਰ ਕਮਿਟਡ ਹੈ ਜੀ। ਮੈਂ ਸਾਰਿਆਂ ਦਾ PSPCL ਦਾ ਪੂਰਾ ਆਡਿਟ ਕਰ ਰਹੇ ਹਾਂ ਜੀ। ਅਸੀਂ ਪੂਰੀ ਇਨਕੁਆਇਰੀ ਕਰ ਰਹੇ ਹਾਂ ਵੀ ਉਹਨਾਂ ਦੇ ਲੈਵਲ 'ਤੇ ਕੀ ਇੰਪਰੂਵਮੈਂਟਸ ਹੋ ਸਕਦੀਆਂ, ਕੋਈ ਫੇਲੀਅਰ ਤਾਂ ਨਹੀਂ ਹੈ। ਜਿਹੜਾ PWD electrical ਹੈ, ਉਹਨਾਂ ਦੇ ਲੈਵਲ 'ਤੇ ਪੂਰੀ ਇਨਕੁਆਇਰੀ ਆਰਡਰ ਕਰਤੀ ਹੋਈ ਹੈ ਜੀ। ਇਨਕੁਆਇਰੀ ਉਹਨਾਂ ਦੀ ਚੱਲਦੀ ਪਈ ਆ ਵੀ ਜੇ ਜਿਹੜੇ ਬੰਦੇ ਦੇ ਲੈਵਲ ਦੇ ਉੱਤੇ ਲੈਪਸ ਹੋਇਆ, ਜੇ ਜਨਰੇਟਰ ਦਾ ਜਿਹੜਾ ਪੀਰੀਅਡ ਹੈ, ਉਹ ਮੇਰੇ ਖਿਆਲ 1 ਜਾਂ 2 ਮਿੰਟ ਤੋਂ ਵੱਧ ਨਹੀਂ ਹੋਣਾ ਚਾਹੀਦਾ। ਜੇ ਪਿੱਛੋਂ ਜਿਹੜੀ ਮੇਨ ਜਿਹੜੀ PSPCL ਦੀ ਸਪਲਾਈ ਫੇਲ ਹੋ ਗਈ ਹੈ ਜਾਂ ਗ੍ਰਿਡ ਫੇਲੀਅਰ ਹੋ ਗਿਆ, ਤਾਂ ਜਨਰੇਟਰ ਚਲਾ ਦਿਓ। ਬਟ ਇਨ ਐਨੀ ਕੇਸ ਸਾਡੇ ਕੋਲੇ ਅੱਧੇ ਘੰਟੇ ਦੀ ਹਰ ਇੱਕ ਆਪਰੇਸ਼ਨ ਥੀਏਟਰ ਦੇ ਵਿੱਚ ਐਮਰਜੈਂਸੀ ਇਕਵਿਪਮੈਂਟ ਵਾਸਤੇ ਸਾਡੇ ਕੋਲੇ ਸਾਰੀ ਜਿਹੜੀ ਹੈਗੀ ਆ, ਉਹ ਜਿਹੜੀ ਆਨਲਾਈਨ UPS ਦੇ ਥਰੂ ਸਾਡੇ ਕੋਲੇ ਬੈਕਅਪ ਹੈ। ਔਰ ਜਨਰੇਟਰ ਦੇ ਨਾਲ ਉਹਦਾ ਤਾਂ 6-8 ਘੰਟੇ ਦਾ ਹੁੰਦਾ ਹੀ, ਉਸ ਤੋਂ ਬਾਅਦ ਡੀਜ਼ਲ ਪਈ ਜਾਏਗਾ ਉਹਦੇ 'ਚ, ਉਹ ਲਗਾਤਾਰ ਚੱਲੀ ਚੱਲੇਗੀ। ਉਨੀ ਦੇਰ ਸਾਡਾ ਸਰਜਰੀ ਵੀ ਓਵਰ ਹੋ ਜਾਂਦੀ ਹੈ ਅਤੇ then we can always plan. So ਇਹ ਬਿਲਕੁਲ ਸਾਰੀਆਂ ਜਿਹੜੀਆਂ ਮੈਯਰਸ ਹੈ, ਉਹ ਲਈਆਂ ਜਾ ਰਹੀਆਂ। I want to assure it, ਜਿੰਨੇ ਵੀ ਸਾਡੇ ਪੇਸ਼ੈਂਟਸ ਆ, ਵੀ ਕੋਈ ਕਿਸੇ ਕਿਸਮ ਦੀ ਕੋਈ ਵੀ ਕੋਈ ਕੁਤਾਹੀ ਜਿਹੜੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਕਿਸੇ ਵੀ ਲੈਵਲ ਦੇ ਉੱਤੇ। ਔਰ ਦੇਖੋ, ਜਿਹੜੇ ਡਾਕਟਰਸ ਹੁੰਦੇ ਆ ਨਾ ਜੀ, ਡਾਕਟਰਸ ਦੇ ਵਿੱਚ ਸਭ ਤੋਂ ਵੱਡੀ ਕੁਆਲਿਟੀ ਕੀ ਹੁੰਦੀ ਆ? ਉਹਦੇ ਵਿੱਚ ਸਹਿਣਸ਼ੀਲਤਾ, ਧੀਰਜ, ਪੇਸ਼ੈਂਸ, ਪਰਸੀਵੀਰੈਂਸ। ਉਹਨੇ ਮਤਲਬ doctor has to remain calm under all circumstances. ਮੈਂ ਐਜ਼ ਡਾਕਟਰ ਜਿੱਥੇ ਹੜ੍ਹ ਆਏ ਸੀ, ਮੈਂ ਉੱਥੇ ਵੀ ਸੇਵਾ ਦਿੱਤੀ ਹੈ ਜੀ। ਬਹੁਤ ਸਾਰੇ ਡਾਕਟਰਾਂ ਨੇ ਦਿੱਤੀ ਹੈ, ਬੋਟਸ 'ਤੇ ਜਾ ਕੇ ਦਿੱਤੀ ਹੈ, ਜਿੱਥੇ ਕੋਈ ਅਰਥਕੁਏਕ ਆਇਆ ਉੱਥੇ ਜਾ ਕੇ ਦਿੱਤੀ ਹੈ, ਜਿੱਥੇ ਕੋਈ ਮਤਲਬ ਲੜਾਈ ਵਰਗਾ ਮਾਹੌਲ ਸੀ, ਚਾਹੇ ਉਹ ਬਾਰਡਰ 'ਤੇ ਸੀ ਜਾਂ ਦਿੱਲੀ ਦੇ ਵਿੱਚ ਸੀ, ਉੱਥੇ ਵੀ ਦਿੱਤੀ ਹੈ। ਜਿੱਥੇ ਸਾਡੇ ਕੋਲੇ ਬਹੁਤ ਸਹੂਲਤਾਂ ਘੱਟ ਹੁੰਦੀਆਂ, ਅਸੀਂ ਉੱਥੇ ਵੀ ਕੂਲ ਐਂਡ ਕਾਮ ਰਹਿੰਦੇ ਹਾਂ। ਡਾਕਟਰ ਨੇ ਪ੍ਰਵੋਕ ਨਹੀਂ ਹੋਣਾ। ਪੇਸ਼ੈਂਟ ਚਿੜਚਿੜਾ ਹੋ ਸਕਦਾ, ਡਾਕਟਰ ਚਿੜਚਿੜੇ ਨਹੀਂ ਹੋ ਸਕਦੇ।
ਠੀਕ ਹੈ ਜੀ। ਕੋਈ ਇਹ ਨਹੀਂ ਹੋਇਆ ਕਿ ਪੇਸ਼ੈਂਟ ਨੂੰ ਤੁਸੀਂ ਸਰਵਿਸ ਦੇ ਕਿਸੇ ਔਖੇ ਹਾਲਾਤ ਵਿੱਚ ਸਰਵਿਸ ਦੇਣ ਲਈ। ਅਸੀਂ ਬਾਰਡਰ 'ਤੇ ਦੇ ਰਹੇ ਹਾਂ ਸਰਵਿਸ, ਬਹੁਤ ਔਖੇ ਹਾਲਾਤ 'ਚ ਦੇ ਰਹੇ ਹਾਂ ਜੀ। ਮਤਲਬ ਟੈਂਪਰੇਰੀ ਹਸਪਤਾਲ ਬਣਾਇਆ, ਉੱਥੇ ਰਜਿੰਦਰਾ ਹਸਪਤਾਲ ਵਾਲੀਆਂ ਸਹੂਲਤਾਂ ਨਹੀਂ ਹੋ ਸਕਦੀਆਂ, ਲੇਕਿਨ ਉਹ ਮਤਲਬ ਅਗਰ ਜੇ ਉਹ ਇਨਸਿਸਟ ਕਰਦੇ ਆ ਕਿ ਸਾਨੂੰ ਟਰੋਲੀ 'ਚ ਸਹੂਲਤ ਦਿਓ, ਅਸੀਂ ਉੱਥੇ ਦੇ ਰਹੇ ਹਾਂ ਜੀ। ਮਤਲਬ ਉਹਨਾਂ ਦੀ ਗੱਲ ਮੰਨ ਰਹੇ ਹਾਂ ਅਸੀਂ। ਮਤਲਬ ਨਾ ਜੀ ਅਸੀਂ ਉਹਨਾਂ ਨਾਲ ਉਹਨਾਂ ਨੂੰ ਉਹਨਾਂ ਦੀ ਬੇਨਤੀ ਕਰਦੇ ਹਾਂ ਕਿ ਭਾਈ ਤੁਸੀਂ ਸਾਡੀ ਬੇਨਤੀ ਮੰਨ ਲਓ, ਮੇਕ ਸ਼ਿਫਟ ਹਸਪੀਟਲ 'ਚ ਆ ਜਾਓ, ਬੈਟਰ ਹੈ ਕਿ ਰਜਿੰਦਰਾ ਹਸਪਤਾਲ 'ਚ ਆ ਜਾਓ। ਜੇ ਤੁਸੀਂ ਆਪਣਾ ਕਰਨੀ ਹੈ ਤਾਂ ਸਾਨੂੰ ਇੱਥੇ ਸਾਡੀ ਜ਼ਿੰਦਗੀ ਆਸਾਨ ਹੋ ਜਾਏਗੀ। ਡਾਕਟਰਾਂ ਦਾ ਦੇਖੋ, ਚਾਰ ਡਾਕਟਰਾਂ ਦਾ ਐਕਸੀਡੈਂਟ ਹੋ ਗਿਆ, ਗੱਡੀ ਪਲਟ ਗਈ ਉਹਨਾਂ ਦੀ। ਮਤਲਬ ਨਾ ਜੀ ਡਾਕਟਰ ਕਿਹੜੇ ਹਾਲਾਤ 'ਚ ਕੰਮ ਕਰ ਰਹੇ ਆ। ਸੋ ਡਾਕਟਰਾਂ ਨੇ ਕਰੋਨਾ ਦੇ ਵਿੱਚ ਰਜਿੰਦਰਾ ਹਸਪਤਾਲ ਦੇ ਸਰਕਾਰੀ ਡਾਕਟਰਾਂ ਨੇ ਐਗਜ਼ੈਂਪਲਰੀ ਕੰਮ ਕੀਤਾ। ਬਟ ਇੱਕ ਦੋ ਡਾਕਟਰ ਜਿਹੜੇ ਹੈਗੇ ਆ, ਜਿਹੜੇ ਯੰਗ ਡਾਕਟਰਸ ਹੈਗੇ ਆ, ਉਹਨਾਂ ਨੂੰ ਵੀ ਮੈਂ ਕਹੂੰਗਾ ਕਿ ਤੁਸੀਂ ਜਦੋਂ ਪੈਨਿਕ ਨਹੀਂ ਕਰਨਾ। ਡਾਕਟਰ ਪੈਨਿਕ ਨਹੀਂ ਕਰ ਸਕਦਾ ਜੀ। ਜੇ ਡਾਕਟਰ ਪੈਨਿਕ ਕਰ ਗਿਆ, ਕੌਣ ਬਚਾਊਗਾ ਜੀ ਫਿਰ ਉਸ ਲਈ? ਤਾਂ ਦੇਖੋ, ਜਦੋਂ ਜਦੋਂ ਪੇਸ਼ੈਂਟ ਤੁਹਾਡੇ ਕੰਟਰੋਲ 'ਚ ਆ, ਤੁਸੀਂ ਪੇਸ਼ੈਂਟ ਨੂੰ ਬੇਹੋਸ਼ ਕੀਤਾ ਹੋਇਆ, ਤੇ ਜੇ ਡਾਕਟਰ ਉਸ ਹਾਲਾਤ 'ਚ ਪੈਨਿਕ ਕਰ ਜਾਏਗਾ, it's not a good thing, ਮਤਲਬ it's not something.
doctor Sahib, Panic ਨਹੀਂ ਹੋਏ, ਹਿਊਮਿਲਿਟੀ ਦਿਖਾ ਰਹੇ ਸੀ। ਉਹ ਕਹਿ ਰਹੇ ਸੀ ਇਕਵਿਪਮੈਂਟ ਬੰਦ ਹੋਈ ਜਾ ਰਿਹਾ, ਬਾਰ-ਬਾਰ ਲਾਈਟ ਆ ਰਹੀ ਹੈ, ਜਾ ਰਹੀ ਹੈ, ਇਕਵਿਪਮੈਂਟ ਬੰਦ ਹੋ ਰਿਹਾ, ਤਾਂ ਘਬਰਾ ਰਹੇ ਸੀ ਉਹ ਕਿ
ਬਾਕੀ ਸਟਾਫ ਵੀ ਨਾਲ ਸੀਗਾ ਉਹਨਾਂ ਦੇ।
ਦੇਖੋ, ਮੈਂ ਤਾਂ ਇਹ ਕਹਿ ਰਿਹਾ ਜੀ, ਡਾਕਟਰ ਘਬਰਾ ਰਹੇ ਸੀ।
ਪੇਸ਼ੈਂਟ ਨੂੰ ਕੁਝ ਹੋ ਨਾ ਜਾਵੇ।
ਡਾਕਟਰਾਂ ਨੇ ਘਬਰਾਉਣਾ ਨਹੀਂ, ਡਾਕਟਰਾਂ ਨੇ ਕੋਸ਼ਿਸ਼ ਕਰਨੀ ਹੈ। ਡਾਕਟਰਾਂ ਨੇ ਕੀ ਕਰਨਾ ਕਿ ਜਿਵੇਂ ਉਹ ਬੰਦੇ ਨੂੰ ਕਹਿ ਰਿਹਾ ਵੀਡੀਓ ਬਣਾ, ਡਾਕਟਰ ਦਾ ਕੀ ਕੰਮ ਹੈ? ਡਾਕਟਰ ਕਹੇਗਾ ਕਿ ਬੇਟੇ ਦੇਖੋ ਕੀ ਗੱਲ ਹੈ, ਜਨਰੇਟਰ ਕਿਉਂ ਨਹੀਂ ਚੱਲਿਆ ਜੀ, ਮੰਨ ਲਓ ਕੀ ਗੱਲ ਹੈ, ਵੇਅਰ is the reason? ਮੰਨ ਲਓ UPS ਦੇ ਵਿੱਚ ਦੇਖੋ ਕਿੰਨਾ ਬੈਕਅਪ ਹੈ। ਇਟਸ ਅੱਜ ਕੱਲ੍ਹ ਸਾਰਾ ਜਿਹੜਾ ਮੋਨੀਟਰ ਹੈ, ਮੰਨ ਲਓ he will think of. ਅਸੀਂ ਤਾਂ ਮੰਨ UPS ਚੱਕ ਕੇ ਇੰਨੀ ਦੇਰ ਤੱਕ ਐ ਜਾ ਕੇ ਦੂਜੇ ਆਪਰੇਸ਼ਨ ਥੀਏਟਰ ਜਾ ਕੇ UPS ਰੱਖ ਦੂਜਾ ਧਰ ਦਿੰਦੇ ਹਾਂ ਉੱਥੇ ਨਾ। I have been doing it. ਮੰਨ ਲਓ ਨਾ, ਮਤਲਬ ਡਾਕਟਰਸ ਨੇ ਪੈਨਿਕ ਨਹੀਂ ਕਰਨਾ, ਡਾਕਟਰਾਂ ਨੇ ਚਿੜਚਿੜਾ ਨਹੀਂ ਹੋਣਾ, ਉਹਨਾਂ ਦੇ ਵਿੱਚ ਅਨਲਿਮਟਿਡ ਪੇਸ਼ੈਂਸ ਹੋਣੀ ਚਾਹੀਦੀ ਹੈ। These are basic qualities of a doctor. ਜਿਹਦੇ ਵਿੱਚ ਕੁਆਲਿਟੀਜ਼ ਨਹੀਂ ਹੈ, ਉਹ ਬੈਟਰ ਹੈ ਕੋਈ ਹੋਰ ਕੰਮ ਕਰ ਲੇ।
ਡਾਕਟਰ
ਡਾਕਟਰ ਸਾਹਿਬ, ਪਾਵਰ ਗਈ? ਇੱਕ ਮਿੰਟ ਡਾਕਟਰ, ਇੱਕ ਮਿੰਟ ਡਾਕਟਰ ਸਾਹਿਬ, ਪਾਵਰ ਗਈ ਸੀ?
ਸਰ, ਕੱਲ ਦੀ ਜਦੋਂ ਦੀ
ਹਾਂਜੀ, ਦੇਖੋ, ਜਿਹੜਾ ਗ੍ਰਿਡ ਫੇਲਿਅਰ ਹੈ ਉਹ ਇਟ ਲਾਸਟਡ, ਮੈਂ ਹੁਣ ਉਹੀ ਸਾਰੀ ਡਿਟੇਲ ਕੀਤੀ ਹੈ, ਉਹ ਤਕਰੀਬਨ 10-12 ਮਿੰਟ ਉਹ ਲਾਸਟ ਕੀਤਾ ਉਹ।
ਕਿੰਨੇ ਸਮੇਂ ਲਈ ਪਾਵਰ ਗਈ ਸੀ ਕੱਲ ਜਦੋਂ ਆਪਰੇਸ਼ਨ ਹੋਇਆ ਸੀ? ਜੀ।
ਲੇਕਿਨ ਜਿਹੜਾ ਉਹਨੂੰ ਸਟਾਰਟ ਕਰਨ ਦਾ ਟਾਈਮ ਹੈ, ਅਕੋਰਡਿੰਗ ਟੂ ਦੈਮ ਉਹ 6 ਮਿੰਟ ਕਹਿ ਰਹੇ ਆ ਇਹ, ਬਟ ਉਹ ਡਾਕਟਰ ਜ਼ਿਆਦਾ ਕਹਿ ਰਹੇ ਸੀ ਵੀ 6 ਮਿੰਟ ਦੇ ਜਿਹੜਾ ਜਨਰੇਟਰ ਚਲਾਉਣ ਨੂੰ ਉਹਨਾਂ ਨੂੰ ਟਾਈਮ ਲੱਗਿਆ।
ਸਰ, ਕੱਲ ਦੀ
ਉਹਨੂੰ 2 ਮਿੰਟ ਕੀਤਾ, ਉਹਨੂੰ 2 ਮਿੰਟ ਕੀਤਾ ਜਾ ਸਕਦਾ। ਮੇਰੀ ਜਿਹੜੀ ਆਪਰੇਟਿੰਗ ਸਰਜਨ ਹੈ, ਉਹਦੇ ਨਾਲ ਗੱਲ ਹੋਈ ਹੈ ਜੀ। ਜਿਹੜਾ ਆਪਰੇਟਿੰਗ ਸਰਜਨ ਹੁੰਦਾ, he or she is like a commander in chief, everybody has to follow her command, ਮਤਲਬ everybody has to support her. ਮੈਂ ਤੁਹਾਨੂੰ ਇੱਕ ਡਾਕਟਰ ਹੋਣ ਦੇ ਨਾਤੇ ਕਹਿ ਰਿਹਾ ਕਿ ਜਦੋਂ ਜਿਹੜਾ ਅਸੀਂ ਆਪਰੇਸ਼ਨ ਕਰ ਰਹੇ ਹਾਂ, ਉਹਦੇ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ ਜੀ। ਜੇ ਸਾਨੂੰ 10, 15, 20 ਮਿੰਟ ਨਾ ਜੀ, ਕਈ ਵਾਰੀ ਸਾਡਾ ਕੀ ਹੁੰਦਾ ਕਿ ਜਦੋਂ ਕੋਈ ਡਾਕਟਰ ਹੁੰਦਾ ਸਾਡੇ ਹੁੰਦਾ ਜੀ, ਅਸੀਂ ਆਪਸ ਦੇ ਵਿੱਚ ਕਰਦੇ ਹਾਂ, ਕੋਈ ਡਾਕਟਰ ਫਸ ਗਿਆ ਜੀ ਕਿਤੇ, ਮਤਲਬ ਨਾ ਉਹਨੇ ਦੂਜੇ ਡਾਕਟਰ ਨੂੰ ਬੁਲਾਉਣਾ, ਉਹਨੂੰ ਕਈ ਵਾਰੀ 15 ਮਿੰਟ ਲੱਗ ਜਾਂਦੇ। ਉਨੀ ਦੇਰ ਅਸੀਂ ਪੇਸ਼ੈਂਟ ਨੂੰ ਕਾਮ ਕਰਕੇ ਆਪਣਾ ਰੱਖਦੇ ਹਾਂ। You have to stay calm. ਕੋਈ ਗੱਲ ਨਹੀਂ ਹੈ ਜੀ, ਦੂਜਾ ਡਾਕਟਰ ਆਏਗਾ, ਐਕਸਪਰਟ ਡਾਕਟਰ ਨੂੰ ਬੁਲਾਉਂਦੇ ਹਾਂ, ਦੋ ਜਣੇ ਸਲਾਹ ਕਰਦੇ ਹਾਂ, ਫਿਰ ਅਸੀਂ ਅੱਗੇ ਪ੍ਰੋਸੀਡ ਕਰਦੇ ਹਾਂ। ਮਤਲਬ ਇੱਦਾਂ ਅਸੀਂ ਕਰ ਲੈਂਦੇ ਹਾਂ, ਇਹ ਕੋਈ ਗੱਲ ਨਹੀਂ ਹੈ। ਪੈਨਿਕ ਨਹੀਂ ਕਰਨਾ ਡਾਕਟਰਾਂ ਨੇ, that is not
ਡਾਕਟਰ
sir,
justified.
ਸਾਹਿਬ, ਇਹ ਮੰਨਦੇ ਆਪਾਂ ਕਿ ਆਪਾਂ ਸਮੇਂ-ਸਮੇਂ ਤੇ ਕੋਈ ਅਜਿਹਾ ਐਗਜ਼ਾਮਨ ਨਹੀਂ ਕਰਦੇ ਜਿਸ ਕਰਕੇ ਅਜਿਹੀਆਂ ਜਿਹੜੇ ਕੇਸ ਨੇ ਜਾਂ ਅਜਿਹੀਆਂ ਜਿਹੜੀਆਂ ਗਲਤੀਆਂ ਨੇ ਉਹ ਕਿਤੇ ਕਿਤੇ ਸਾਹਮਣੇ ਆਉਂਦੀਆਂ
ਕੱਲ ਦੀ ਜਦੋਂ ਦੀ
ਬਾਰ-ਬਾਰ ਦੁਹਰਾਈਆਂ ਜਾ ਰਹੀਆਂ।
ਨੇ।
ਇਹਦੇ ਬਿਲਕੁਲ ਅਪੋਜ਼ਿਟ ਜੀ, ਅਸੀਂ ਸਮੇਂ-ਸਮੇਂ ਤੋਂ ਨਹੀਂ, ਰੈਗੂਲਰਲੀ ਰਿਵਿਊ ਕਰਦੇ ਹਾਂ ਜੀ।
ਰੈਗੂਲਰਲੀ ਚੈੱਕ ਕਰਦੇ ਆ ਬਹੁਤ ਸਾਰੀਆਂ ਚੀਜ਼ਾਂ। ਹਰ ਇੱਕ ਚੀਜ਼ ਅਸੀਂ ਮੀਡੀਆ ਨੂੰ ਥੋੜ੍ਹੀ ਨਾ ਰਿਪੋਰਟ ਕਰਾਂਗੇ ਵੀ ਅਸੀਂ ਅੱਜ ਚੈੱਕ ਕੀਤਾ, ਅੱਜ ਆਹ ਹੋ ਗਿਆ।
ਸਰ, ਕੈਮਰੇ ਅੱਗੇ ਕੋਈ ਨਹੀਂ, ਇੱਕ ਮੈਂ ਤੁਹਾਨੂੰ ਇੱਕ ਗੱਲ ਦੱਸ ਰਿਹਾ, ਕੈਮਰੇ ਅੱਗੇ ਕੋਈ ਬੋਲਦਾ ਨਹੀਂ, ਪਰ ਸਾਨੂੰ ਜੋ ਪਤਾ ਚੱਲ ਰਿਹਾ ਕਿ ਹਸਪੀਟਲ ਦੇ ਵਿੱਚ ਜਿਹੜੇ ਜਨਰੇਟਰ ਲੱਗੇ ਪਏ ਆ, ਉਹਨਾਂ ਦੇ ਵਿੱਚ ਕੁਝ ਤੇਲ ਵੀ ਨਹੀਂ ਹੁੰਦਾ।
ਇੱਕ ਮਿੰਟ ਯਾਰ।
ਸਰ, ਇਸ ਦੀ ਚੈਕਿੰਗ ਕਹਿੰਦੇ ਜੀ, ਕਿਉਂਕਿ ਲੋਕ, ਸਰਕਾਰ ਇੰਨਾ ਪੈਸਾ ਲਾ ਰਹੀ ਹੈ। ਕੱਲ੍ਹ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕਾਂ ਦੇ ਮਨਾਂ 'ਚ ਹੋ ਗਿਆ ਕਿ ਪਤਾ ਨਹੀਂ ਸਰਕਾਰੀ ਹਸਪਤਾਲ 'ਚ ਅਸੀਂ ਜਾਵਾਂਗੇ, ਸਾਡਾ ਆਪਰੇਸ਼ਨ ਕਿਵੇਂ ਦਾ ਹੋਏਗਾ।
ਸਰ, ਇਹਦੇ ਨਾਲ ਮੈਂ ਇੱਕ ਹੋਰ ਐਡ ਕਰਨਾ ਚਾਹੁੰਦਾ ਜੀ।
ਲੋਕਾਂ ਦੇ ਮਨ 'ਚ ਇੱਕ ਡਰ ਜਿਹਾ ਪੈ ਗਿਆ ਜੀ, ਇਹ ਵੀਡੀਓ ਜੋ ਕਿ ਡਾਕਟਰ ਵੱਲੋਂ ਜਿਹੜੀ ਪਾਈ ਗਈ।
ਇਹ ਜਿਹੜੇ ਮੀਡੀਆ ਵਾਲੇ ਮੇਰੇ ਦੋਸਤ ਆ ਨਾ ਜੀ, ਇਹ ਡਰ ਪਾਉਣ 'ਚ ਥੋੜ੍ਹਾ ਜਿਹਾ ਆਪਣਾ ਵੀ ਕਿਤੇ ਨਾ ਕਿਤੇ।
ਨਹੀਂ ਸਰ, ਡਾਕਟਰ ਨੇ ਵੀਡੀਓ ਭੇਜੀ ਹੈ ਨਾ ਸਰ,
ਸਰ, ਡਰ ਨਹੀਂ ਸਰ, ਡਰ ਨਹੀਂ ਹੈ।
ਇੱਕ ਮਿੰਟ ਸੁਣ ਲਓ, let me complete, let me complete, let me complete.
ਅਸੀਂ ਤਾਂ ਵੀਡੀਓ ਬਣਾਈ ਨਹੀਂ, ਵੀਡੀਓ ਡਾਕਟਰ ਸਾਹਿਬ ਨੇ ਬਣਾਈ ਜੀ।
ਬਣਾਈ ਡਾਕਟਰ ਨੇ ਆ।
ਜੀ।
ਉਹਨੂੰ ਜਿਹੜਾ ਲੋਕਾਂ ਦੇ ਤੱਕ ਜਿਹੜੀ ਹੈਗੀ ਹੈ ਨਾ ਜੀ, ਜਿਹੜਾ ਇਹ ਮੈਸੇਜ ਆਉਣਾ ਜ਼ਰੂਰੀ ਹੈ ਕਿ ਕੱਲ੍ਹ ਵੀ ਜਿਹੜਾ ਪੇਸ਼ੈਂਟਸ ਹੈ, ਉਹਨੂੰ ਪੇਸ਼ੈਂਟ ਦਾ ਕੋਈ ਉਹਦੀ ਜਿਹੜੀ ਆਪਰੇਸ਼ਨ ਦੇ ਵਿੱਚ ਕੋਈ ਰੁਕਾਵਟ ਨਹੀਂ ਆਉਣ ਦਿੱਤੀ ਡਾਕਟਰਾਂ ਨੇ। ਆਈ ਐਪਰੀਸ਼ੀਏਟ ਦੋਸ ਡਾਕਟਰ ਜਿਨ੍ਹਾਂ ਨੇ ਉਹਦਾ ਆਪਰੇਸ਼ਨ ਵਧੀਆ ਨਾਰਮਲ ਕੀਤਾ, ਸਾਰਾ ਕੁਛ ਕੀਤਾ, ਕੋਈ ਦਿੱਕਤ ਨਹੀਂ ਆਉਣ ਦਿੱਤੀ। ਲੇਕਿਨ ਜਿਹੜੀ ਤੁਸੀਂ ਗੱਲ ਕਹਿੰਦੇ ਆ ਵੀ ਜਿਹੜਾ ਅਸੀਂ ਰੈਗੂਲਰਲੀ ਜਿਹੜਾ ਹੈਗਾ, ਜਿਹੜੀ ਤੁਸੀਂ ਗੱਲ ਕਰ ਰਹੇ ਆ ਤੇਲ ਫਲਾਣੀ, ਇਹ ਬਹੁਤ ਸੱਤਵੇਂ ਮਹੀਨੇ ਦੀ ਗੱਲ ਹੈ ਇਹ। ਉਸ ਤੋਂ ਬਾਅਦ ਇਹ ਨਹੀਂ ਹੋਇਆ ਵੀ ਉਹਦੇ 'ਚ ਤੇਲ ਨਾ ਹੋਵੇ ਜਾਂ ਕੋਈ ਹੋਰ ਪ੍ਰੋਬਲਮ ਆ ਜਾਏ। ਹੁਣ ਵੀ ਮੈਂ ਤੁਸੀਂ ਦੇਖੋਗੇ ਜਿਹੜੇ ਇਹਦੀ ਰਿਸਪੋਂਸੀਬਿਲਟੀ ਫਿਕਸ ਕੀਤੀ ਜਾਏਗੀ। ਮੇਰਾ ਬੜਾ ਕਲੀਅਰ ਹੈ ਜੀ, ਅੱਧੇ ਘੰਟੇ ਦੀ ਬੈਕਅਪ ਆਪਰੇਸ਼ਨ ਥੀਏਟਰ ਦੇ ਵਿੱਚ ਸਾਰੀ ਇਕਵਿਪਮੈਂਟ ਦੀ ਹੋਣੀ ਚਾਹੀਦੀ ਹੈ। ਜਨਰੇਟਰ ਜਿਹੜਾ ਹੈਗਾ ਉਹ 1, 1.5, 2 ਮਿੰਟ ਦੇ ਵਿੱਚ ਚੱਲਣਾ ਚਾਹੀਦਾ। ਔਰ ਜਿਹੜਾ PSPCL ਦੀਆਂ ਤਿੰਨ ਲਾਈਨਾਂ ਦਾ ਫਾਇਦਾ ਤਾਂ ਹੀ ਹੈ ਕਿ ਉਹ 10-15 ਮਿੰਟ ਦੇ ਵਿੱਚ, ਹਾਲਾਂਕਿ ਸਾਡੇ ਕੋਲੇ ਅੱਧੇ ਘੰਟੇ ਦੀ UPS ਦੀ ਬੈਕਅਪ ਹੈ, 6-7 ਘੰਟੇ ਦੀ ਜਨਰੇਟਰ ਦੀ ਬੈਕਅਪ ਹੈ। ਔਰ ਜਨਰੇਟਰ ਤਾਂ ਲਗਾਤਾਰ ਵੀ ਚੱਲ ਸਕਦਾ, ਲੇਕਿਨ ਉਹਦੀ ਲੋੜ।
ਸਰ, ਵਿਰੋਧੀ ਕਹਿ ਰਹੇ ਆ ਵੀ ਜਿਸ ਡਾਕਟਰ ਨੇ ਹਸਪਤਾਲ ਦੀ ਨਲਾਇਕੀ ਜਗ ਜ਼ਾਹਿਰ ਕੀਤੀ ਹੈ, ਉਹਦੇ ਉੱਪਰ ਕੋਈ ਕਾਰਵਾਈ ਵੀ ਹੋ ਸਕਦੀ ਹੈ ਜੀ।
ਇਹ ਕਿਹੜੇ ਵਿਰੋਧੀਆਂ ਦੀ ਗੱਲ ਕਰਦੇ ਹੋ?
ਸਾਰੇ ਕਹਿ ਰਹੇ ਆ ਇੱਧਰ, ਸਾਰੇ ਕਹਿ
ਦੱਸ ਦਿਓ ਫਿਰ ਮੈਨੂੰ,
ਰਵਨੀਤ ਬਿੱਟੂ ਦੀ ਗੱਲ
ਰਹੇ ਆ ਜੀ।
ਦੱਸ ਦਿਓ ਫਿਰ।
ਕਰ ਲਈਏ ਜੀ।
ਰਵਨੀਤ ਬਿੱਟੂ ਨੇ ਕਿਹਾ ਜੀ,
ਰਵਨੀਤ ਬਿੱਟੂ ਦੀ ਪਾਰਟੀ ਕਿਹੜੀ ਸੀ ਪਹਿਲਾਂ?
ਬੀਜੇਪੀ, ਪਹਿਲੇ ਕਾਂਗਰਸ।
ਬੀਜੇਪੀ।
ਪਹਿਲਾਂ ਕਾਂਗਰਸ ਸੀ ਜੀ ਉਹ, ਉਸ ਤੋਂ ਪਹਿਲਾਂ ਬੀਜੇਪੀ ਸੀ। ਬੀਜੇਪੀ ਅਕਾਲੀ ਦਲ ਦਾ ਭਾਈਵਾਲ ਸੀ। 30 ਸਾਲ ਇਹਨਾਂ ਦਾ ਰਾਜ ਸੀਗਾ ਜੀ, 30 ਸਾਲ ਇਹਨਾਂ ਦਾ ਰਾਜ ਸੀਗਾ। ਕੀ ਹਾਲ ਸੀ ਰਾਜਿੰਦਰਾ ਹਸਪਤਾਲ ਦਾ? ਤੁਸੀਂ ਮੀਡੀਆ ਵਾਲੇ ਸੀਗੇ। ਲੈ ਮੈਂ ਤੁਹਾਨੂੰ ਆਪਣਾ, ਮੈਂ ਪੂਰੀ ਇਮਾਨਦਾਰੀ ਨਾਲ ਕਹਿ ਰਿਹਾ ਜੀ, ਤੁਸੀਂ ਦੱਸ ਦਿਓ ਵੀ ਜਦੋਂ ਦੀ ਸਾਡੀ ਸਰਕਾਰ ਆਈ ਹੈ ਪਹਿਲਾਂ ਨਾਲੋਂ ਬਿਹਤਰ ਹੋਇਆ ਕਿ ਬਦਤਰ ਆਇਆ? ਤੁਸੀਂ ਮੈਨੂੰ ਕਹਿ ਦਿਓ ਕਿ ਡਾਕਟਰ ਸਾਹਿਬ ਪਹਿਲਾਂ ਨਾਲੋਂ ਬਦਤਰ ਹੋਇਆ, ਆਪਾਂ ਮੈਂ ਕਹਿੰਦਾ ਜੀ ਛੱਡ ਦੇਣਾ ਕੰਮ ਇਹ।
ਪਰ ਇਹ ਵੀਡੀਓ ਪਹਿਲੀ ਵਾਰੀ ਸਾਹਮਣੇ ਆਈ ਹੈ ਆਪਰੇਸ਼ਨ ਥੀਏਟਰ
ਯਾਰ ਵੀਡੀਓ ਪਹਿਲੀ ਵਾਰੀ ਸਾਹਮਣੇ ਆਈ ਹੈ। ਜਿਹੜੇ ਬੰਦਿਆਂ ਨੇ ਡੱਕਾ ਨਹੀਂ ਤੋੜਿਆ, ਜਿਨ੍ਹਾਂ ਨੇ ਹਸਪਤਾਲ ਬੰਦ ਕਰਨ ਦੇ, ਜਿਨ੍ਹਾਂ ਨੇ ਹਸਪਤਾਲ ਵੇਚ ਦਿੱਤੇ, ਇਹ ਬਿੱਟੂ ਦੀ ਤੇ ਦਾਦਾ ਜੀ ਨੇ ਬਣਾਇਆ ਸੀ ਜਿਹੜਾ ਪਿੰਮ ਸੀਗਾ ਜੀ। ਇਹ ਜਿਹੜੀ ਬੀਜੇਪੀ 'ਚ ਗਿਆ, ਉਹਨਾਂ ਨੇ ਵੇਚਿਆ, ਉਹ ਭੰਗ ਦੇ ਪਹਾੜੇ ਉਹਨਾਂ ਨੇ। ਬਿੱਟੂ ਜੀ ਕਿਹੜੇ ਮੂੰਹ ਨਾਲ ਗੱਲ ਕਰਦੇ, ਸਾਨੂੰ ਸਿਖਾਉਣਗੇ ਜੀ ਬਿੱਟੂ ਜੀ? ਮਤਲਬ
ਡਾਕਟਰ ਸਾਹਿਬ, ਬਿਕਰਮ ਮਜੀਠੀਆ ਕਹਿ ਰਿਹਾ ਕਿ ਅਸਤੀਫਾ ਦੇਣਾ ਚਾਹੀਦਾ ਡਾਕਟਰ ਬਲਬੀਰ ਨੂੰ।
ਉਹਨੂੰ ਕਹੋ ਜੀ, ਬਿਕਰਮ ਸਿੰਘ ਜੀ ਨੂੰ ਕਹੋ ਜੀ ਤੁਹਾਡਾ ਅਸਤੀਫਾ ਲੋਕਾਂ ਨੇ ਲੈ ਲਿਆ। ਜਿੱਦਣ ਲੋਕ ਕਹਿਣਗੇ ਮੈਨੂੰ ਨਾ, ਮੈਂ ਅਸਤੀਫਾ ਬਿਲਕੁਲ ਦੇ ਦੂੰਗਾ ਜੀ, ਬਿਲਕੁਲ ਦੇ ਦੂੰਗਾ। ਜਿੱਦਣ ਮੈਨੂੰ ਲੋਕ ਕਹਿ ਦੇਣਗੇ, ਜਿੱਦਣ ਮੈਨੂੰ ਤੁਸੀਂ ਕਹਿ ਦੋਗੇ ਮੀਡੀਆ ਵਾਲੇ ਕਿ ਡਾਕਟਰ ਸਾਹਿਬ
ਡਾਕਟਰ ਸਾਹਿਬ, ਆਪਣੇ PWD ਦੇ ਜੇਈ ਨੇ
ਤੁਸੀਂ ਮੈਨੂੰ ਦੱਸ ਦਿਓ,
ਇੱਕ ਮਿੰਟ, ਗੱਲ ਪੂਰੀ ਹੋ ਲੈਂਦੇ ਯਾਰ।
ਦਲਜੀਤ ਸ਼ੇਰਗਿੱਲ।
ਤੁਹਾਨੂੰ 15-20 ਸਾਲ ਹੋ ਗਏ, if I am the worst, ਤੁਸੀਂ ਮੈਨੂੰ ਕਹਿ ਦਿਓ ਕਿ doctor Sahib you are the worst health minister, ਮੈਂ ਰਿਜ਼ਾਈਨ ਕਰ ਦੂੰਗਾ। ਲੇਕਿਨ ਜੇ ਤੁਸੀਂ ਕਹਿੰਦੇ ਹੋ ਕਿ ਤੁਸੀਂ ਪਹਿਲਾਂ ਨਾਲੋਂ ਇੰਪਰੂਵਮੈਂਟਸ ਹੋ ਰਹੀਆਂ, ਇੱਥੋਂ ਸਿਹਤ ਕ੍ਰਾਂਤੀ ਇੱਥੋਂ ਸ਼ੁਰੂ ਕੀਤੀ, ਬੈਸਟ ਡਿਸਟ੍ਰਿਕਟ ਹਸਪੀਟਲ ਹੈ ਤੁਹਾਡਾ, ਤੁਹਾਡੀ ਜੇ ਰਾਜਿੰਦਰਾ ਹਸਪਤਾਲ 'ਚ ਇੰਪਰੂਵਮੈਂਟਸ ਹੋ ਰਹੀਆਂ ਕਿ ਹੋ ਰਹੀਆਂ, ਤੁਸੀਂ ਦੱਸ ਦਿਓ ਭਰਾਵੋ।
ਹੋ ਰਹੀਆਂ ਇੰਪਰੂਵਮੈਂਟਸ, ਕਰ ਰਹੇ ਹਾਂ ਕੋਸ਼ਿਸ਼ ਸਿਸਟਮ ਨੂੰ ਬਦਲਣ ਦੀ, ਟਾਈਮ ਲੱਗਦਾ ਜੀ।
ਸਰ, ਚੂਹਿਆਂ ਦੀ ਵੀ ਕਾਫੀ ਜਿਹੜੀ ਪ੍ਰੋਬਲਮ ਆਈ ਸੀ, ਕੀ
ਡਾਕਟਰ ਸਾਹਿਬ, ਆਪਣੇ
ਚੂਹਿਆਂ ਦੀ ਅੱਗੇ ਨਾਲੋਂ ਘਟ ਰਹੇ ਆ ਜੀ।
ਲੱਗਦਾ ਉਹਦੇ ਕਾਰਨ ਵੀ ਇਲੈਕਟ੍ਰਿਸਿਟੀ ਦਾ ਕੋਈ ਫਾਲਟ?
ਇਹ ਚੂਹੇ ਵੀ ਪਿੱਛੋਂ ਆਏ ਆ ਜੀ, ਨਵੇਂ ਨਹੀਂ ਹੈ।
ਨਹੀਂ ਸਰ, ਫਾਲਟ ਕੋਈ ਚੱਲਦਾ
ਡਾਕਟਰ ਸਾਹਿਬ,
ਹੁਣ ਚੂਹਿਆਂ ਦਾ ਸੁਣ ਲਓ ਮੇਰੀ ਗੱਲ, ਇਹਨਾਂ ਦੀ ਗੱਲ ਦਾ ਜਵਾਬ ਸੁਣ ਲਓ।
ਇਲੈਕਟ੍ਰਿਸਿਟੀ ਦਾ ਕੋਈ?
ਲੁਧਿਆਣੇ ਦੇ ਵਿੱਚ ਚੂਹੇ ਖਤਮ ਕਰਤੇ ਜੀ, ਜਲੰਧਰ 'ਚ ਖਤਮ ਕਰ ਰਹੇ ਆ, ਇੱਥੇ ਵੀ ਘਟ ਗਏ ਆ ਜੀ, ਬਹੁਤ ਜ਼ਿਆਦਾ ਘਟ ਗਏ। ਕੁੱਤਿਆਂ ਦੀ ਵੀ ਹੈਗੀ ਸਮੱਸਿਆ, ਉਹ ਵੀ ਕਰ ਰਹੇ ਆ ਜੀ, ਉਹ ਵੀ ਕਰ ਰਹੇ ਆ ਜੀ, ਉਹ ਵੀ ਕਰ ਰਹੇ ਆ ਜੀ, ਸਾਰਾ ਕੁਝ ਕਰ ਰਹੇ ਆ।
ਡਾਕਟਰ ਸਾਹਿਬ,
ਇਹ ਕੁੱਤਿਆਂ ਦੀਆਂ, ਚੂਹਿਆਂ ਦੀਆਂ ਪ੍ਰੋਬਲਮ ਜੇ ਕਾਂਗਰਸ, ਬੀਜੇਪੀ, ਅਕਾਲੀ ਛੱਡ ਕੇ ਗਏ।
ਡਾਕਟਰ ਸਾਹਿਬ, ਆਪਣੇ ਪੀਡਬਲਯੂਡੀ ਦੇ ਜੇਈ ਨੇ ਦਲਜੀਤ ਸ਼ੇਰਗਿੱਲ, ਉਹ ਕਹਿੰਦੇ ਜੀ ਰਜਿੰਦਰਾ ਹਸਪੀਟਲ 'ਚ 20 ਜਨਰੇਟਰ ਨੇ, ਮੇਰੇ ਕੋਲ ਇੱਕ ਬੰਦਾ ਨਹੀਂ ਹੈਗਾ ਜਨਰੇਟਰ ਚਲਾਉਣ ਲਈ।
ਦੇਖੋ, ਇੱਕ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਜੀ, ਕਿਹੜਾ ਬੰਦਾ ਤੁਹਾਨੂੰ ਕੀ ਕਹਿੰਦਾ ਜੀ, ਉਹਨਾਂ ਦੀ ਸਾਰੀ ਇੱਥੇ ਟੀਮ ਆਈ ਬੈਠੀ ਆ।
ਕਹਿੰਦੇ ਜੀ ਮੇਰੇ ਕੋਲ 11 ਬੰਦੇ ਨੇ।
ਇਹ PWD electrical ਹੈ ਜੀ, ਅਸੀਂ ਉਹਨਾਂ ਨੂੰ ਜੋ ਕਹਿੰਦੇ ਆ, ਅਸੀਂ ਪੈਸੇ ਦਿੰਦੇ ਆ। ਤੁਸੀਂ ਇਹ ਹਸਪਤਾਲ ਦੇ ਵਿੱਚ ਮੈਂ ਜਦੋਂ ਦਾ ਆਇਆ ਨਾ ਜੀ, ਮੇਰੇ ਕੋਲ ਸਪੋਜ਼ ਇੱਥੇ ਤੁਹਾਨੂੰ ਪਤਾ ਹੋਣਾ ਸ਼ਾਇਦ ਵੀ ਜਿਹੜਾ ਇੱਕ ਹੈਂਡੀਕੈਪ ਦਾ ਸਰਟੀਫਿਕੇਟ ਬਣਦਾ ਨਾ, ਫਿਜ਼ੀਕਲ ਦਾ ਬਣਦਾ ਸੀਗਾ, ਮੈਂਟਲ ਹੈਂਡੀਕੈਪ ਦਾ ਨਹੀਂ ਬਣਦਾ ਸੀ। ਮੈਂ ਕਿਹਾ ਜੀ ਕਿਉਂ ਨਹੀਂ ਬਣਦਾ? ਕਹਿੰਦੇ ਸਾਡੇ ਕੋਲ ਸਾਈਕੋਲੋਜਿਸਟ ਨਹੀਂ ਆ। ਮੈਂ ਉਹ ਰੱਖ ਕੇ ਦਿੱਤੇ ਉਹਨਾਂ ਨੂੰ। ਇਹਨਾਂ ਨੇ ਕਹਿੰਦੇ ਇੱਥੇ ਜਿਹੜੇ ਤੁਹਾਡੇ ਆਪਣੇ ਸਾਡੇ ਕੋਲ ਸਪੀਚ ਥੈਰੇਪਿਸਟ ਨਹੀਂ ਆ, ਉਹ ਰੱਖ ਕੇ ਦਿੱਤੇ ਜੀ। ਇਹ ਕਹਿੰਦੇ ਸਾਡੇ ਕੋਲ ਮੈਂ ਇਹਨਾਂ ਨੂੰ ਪੁੱਛਦਾ, ਡਾਕਟਰ ਨੂੰ ਪੁੱਛਦਾ, ਮੈਂ ਤੁਹਾਡੇ ਥਰੂ ਹੀ ਪੁੱਛਦਾ, ਮੈਂ ਦੱਸੋ ਬਈ ਤੁਹਾਨੂੰ ਕੀ ਚਾਹੀਦਾ, ਤੁਹਾਨੂੰ ਦੇਵਾਂਗੇ ਅਸੀਂ। ਮਾਨ ਸਰਕਾਰ ਕਮਿਟਡ ਹੈ, ਤੁਹਾਨੂੰ ਵਰਲਡ ਕਲਾਸ ਸਰਵਿਸਿਜ਼ ਦੇਣੀਆਂ ਅਸੀਂ, ਏ ਕਲਾਸ ਸਰਵਿਸਿਜ਼ ਦੇਣੀਆਂ ਅਸੀਂ। ਪਟਿਆਲਾ, ਅਸੀਂ ਮੋਹਾਲੀ ਦੇ ਵਿੱਚ ਇੱਕ ਹਸਪਤਾਲ ਬਣਾਇਆ ਜੀ, Punjab Institute of Liver and Biliary Sciences। ਕਿਸੇ ਵੀ ਪ੍ਰਾਈਵੇਟ ਹਸਪਤਾਲ ਤੋਂ ਬਿਹਤਰ ਇਕਵਿਪਮੈਂਟ ਆ ਜੀ, ਡਾਕਟਰ ਹੈ, ਸਟਾਫ ਹੈ ਸਾਡੇ ਕੋਲ ਸਾਰਾ। ਅਸੀਂ ਇਸ ਹਸਪਤਾਲ ਨੂੰ ਪੀਜੀਆਈ ਦੇ ਲੈਵਲ ਤੇ ਲੈ ਕੇ ਜਾਣਾ, ਇਹਨੂੰ Post Graduate Teachers Training Institute ਬਣਾਉਣਾ। ਡਾਕਟਰਸ ਨੂੰ ਸਹੂਲਤ ਦੇ ਰਹੇ ਹਾਂ ਜੀ, ਡਾਕਟਰਾਂ ਦੀਆਂ ਪੀਸੀਐਮਐਸ ਵਾਲਿਆਂ ਨੂੰ ਅਸੀਂ ਉਹਨਾਂ ਨੂੰ ਜੋ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਕੰਮ ਕਰੋ। ਸਾਨੂੰ ਕਹਿੰਦੇ ਆਹ ਚਾਹੀਦਾ, ਮੈਂ ਕਿਹਾ ਲਓ ਚੱਕੋ, ਕਰੋ ਕੰਮ ਕਰੋ। ਮੈਂ ਡਾਕਟਰ ਨੂੰ ਇੱਕੋ ਗੱਲ ਕਹਿਣਾ ਕਿ ਡਾਕਟਰਾਂ ਨੇ ਕੰਮ ਕਰਨਾ, ਉਹਨਾਂ ਨੇ ਸਾਨੂੰ ਦੱਸਣਾ ਜੋ ਉਹਨਾਂ ਦੀ ਰਿਕੁਆਇਰਮੈਂਟ ਹੈ, ਜੋ ਇਹਨਾਂ ਨੂੰ ਚਾਹੀਦਾ ਅਸੀਂ ਲੈ ਕੇ ਦਿਆਂਗੇ ਉਹਨਾਂ ਨੂੰ ਜੀ। ਕੋਈ ਕਿਸੇ ਕਿਸਮ ਦੀ ਕਸਰ ਨਹੀਂ ਛੱਡਾਂਗੇ। ਮਾਨ ਸਰਕਾਰ ਦੀ, ਸਾਡੇ ਮੁੱਖ ਮੰਤਰੀ ਦੀ, ਸਾਡੇ ਨੈਸ਼ਨਲ ਕਨਵੀਨਰ ਦੀ ਬਿਲਕੁਲ ਕਲੀਅਰ ਹੈ ਜੀ, ਸਾਡੀ ਹੈਲਥ ਸਾਡੀ ਪਹਿਲੀ ਪ੍ਰਾਇੋਰਟੀ ਹੈ, ਅਸੀਂ ਸਾਰਾ ਕੁਝ ਪ੍ਰੋਵਾਈਡ ਕਰਾਂਗੇ ਉਹਨਾਂ ਨੂੰ।
ਸਰ, ਇੱਕ ਲਾਸਟ ਕੁਐਸਚਨ ਤੁਹਾਨੂੰ ਪੁੱਛਣਾ ਸੀ। ਲਾਸਟ ਈਅਰ ਭਗਵੰਤ ਮਾਨ ਸਰ ਨੇ ਕਿਹਾ ਸੀਗਾ ਵੀ 26 ਜਨਵਰੀ ਤੋਂ ਦਵਾਈਆਂ ਮਿਲਣਗੀਆਂ। ਇੱਕ ਸਾਲ ਉੱਪਰ ਹੋ ਗਿਆ, 26 ਜਨਵਰੀ ਆ ਗਈ, ਹਲੇ ਵੀ ਦਵਾਈਆਂ ਨਹੀਂ ਮਿਲ ਰਹੀ ਰਾਜਿੰਦਰਾ 'ਚ।
ਮੈਂ ਦੱਸਦਾ ਤੁਹਾਨੂੰ ਜੀ, ਇਹਦੇ ਵਿੱਚ ਅਸੀਂ ਨਾ ਜਿਹੜਾ 26 ਜਨਵਰੀ ਨੂੰ ਬਿਲਕੁਲ ਕੀਤਾ ਸੀ ਅਸੀਂ, ਜਿਹੜੀ ਸਾਡੀ ਸੈਕੰਡਰੀ ਕੇਅਰ ਹੈ ਉਹਦੇ ਵਿੱਚ ਤੁਸੀਂ ਵੇਰੀਏਸ਼ਨ ਦੇਖੋ। ਤੁਸੀਂ ਮਾਤਾ ਕੌਸ਼ਲਿਆ ਹਸਪਤਾਲ 'ਚ ਵੀ ਜਾਂਦੇ ਹੋ, ਮਿਲ ਰਹੀਆਂ ਲੋਕਾਂ ਨੂੰ ਦਵਾਈਆਂ। ਇਹ these are administrative issues. Secretary ਸਾਹਿਬ ਬੈਠੇ ਆ, ਅਸੀਂ ਬਹੁਤ ਇਹਨੂੰ ਸੀਰੀਅਸਲੀ ਲੈ ਰਹੇ ਹਾਂ। ਇਹਨਾਂ ਨੂੰ ਕਿਹਾ ਵੀ ਆਪਰੇਸ਼ਨ ਥੀਏਟਰ ਦੇ ਵਿੱਚ ਹੁਣ ਵੀ ਮੈਂ ਉਹਨਾਂ ਨੂੰ ਕਿਹਾ ਵੀ ਆਪਰੇਸ਼ਨ ਥੀਏਟਰ ਦੇ ਬਾਹਰ ਬੰਦੇ ਕਿਉਂ ਖੜ੍ਹੇ ਆ? ਕਹਿੰਦੇ ਜੀ ਜਨ ਔਸ਼ਧੀ ਤੋਂ ਦਵਾਈ ਮੰਗਾਉਣੀ ਹੁੰਦੀ ਆ, ਵੀ ਉਹਦਾ ਅਟੈਂਡੈਂਟ ਲੈ ਕੇ ਆਉਂਦਾ। ਮੈਂ ਕਹਿੰਦਾ ਇਹਦੇ ਵਾਸਤੇ ਸਟਾਫ ਰੱਖ ਲਓ ਤੁਸੀਂ, ਮਤਲਬ ਜਿਹੜੀ ਦਵਾਈ ਲੈ ਕੇ ਸਿੱਧੀ ਜਾ ਕੇ ਅੰਦਰ ਪੇਸ਼ੈਂਟ ਦੇ ਅਟੈਂਡੈਂਟ ਨੂੰ ਬਿਠਾਓ, ਪਾਣੀ ਪਿਲਾਓ, ਚਾਹ ਪਿਲਾਓ। ਇੱਕ ਇੱਥੇ ਆ ਜਾਂਗੇ ਅਸੀਂ, ਉਹ ਤੁਹਾਡੇ ਸਾਹਮਣੇ ਬਣਦਾ ਪਿਆ ਨਾ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ, ਪੇਸ਼ੈਂਟ ਦੇ ਅਟੈਂਡੈਂਟ ਨੂੰ ਉੱਥੇ ਬਣਾਵਾਂਗੇ ਜੀ, ਵੀਆਈਪੀ ਟ੍ਰੀਟਮੈਂਟ ਦੇਵਾਂਗੇ ਮਰੀਜ਼ਾਂ ਨੂੰ ਇੱਥੇ ਰਜਿੰਦਰਾ ਹਸਪਤਾਲ ਦੇ ਵਿੱਚ, ਤੁਹਾਡੇ ਸਾਹਮਣੇ ਹੋਏਗਾ।
ਅਟੈਂਡੈਂਟ ਦਾ ਪੇਸ਼ੈਂਟ ਨੂੰ ਖੁਦ ਵੀ ਨਹੀਂ ਪਤਾ sir.
We are in transition, these are teething troubles, these are teething troubles, we will overcome them.
Doctor Sahib, last ਸਵਾਲ ਹੈ, ਜਿਹੜਾ ਇਨਸੀਡੈਂਟ ਸਾਹਮਣੇ ਆਇਆ, ਜਿਹੜਾ ਡਾਕਟਰ ਲਾਈਵ ਹੋ ਕੇ ਸਾਰੀਆਂ ਗੱਲਾਂ ਕਹਿ ਰਿਹਾ ਸੀ, ਉਹਦੇ ਟਾਰਗੇਟ ਤੇ ਰਜਿੰਦਰਾ ਹਸਪਤਾਲ ਦਾ ਪ੍ਰਸ਼ਾਸਨ ਸੀ, ਸਿਹਤ ਮੰਤਰੀ ਸੀ, ਸਰਕਾਰ ਸੀ, ਕੌਣ ਸੀ? ਲੱਗਦਾ ਕੋਈ ਆਫੈਂਸ ਬਣਦਾ ਅਜਿਹੇ? ਤੁਸੀਂ ਵੀ ਡਾਕਟਰੀ ਕਿੱਤੇ 'ਚ ਰਹੇ ਹੋ, ਕੋਈ ਲਾਈਵ ਹੋ ਕੇ ਤੁਸੀਂ ਕਦੇ ਇਸ ਤਰ੍ਹਾਂ ਦਾ ਪ੍ਰੋਟੈਸਟ ਕੀਤਾ?
ਦੇਖੋ, ਮੇਰੀ ਗੱਲ ਸੁਣੋ, ਤੁਸੀਂ ਨਾ ਮੀਡੀਆ ਵਾਲੇ ਬੰਦੇ ਹੋ, ਸਾਰੇ ਮੈਚੁਰ ਬੰਦੇ ਹੋ, ਮੈਂ ਤੁਹਾਡਾ ਬਹੁਤ ਰਿਗਾਰਡ ਕਰਦਾ।
ਜਿਹੜਾ ਜਸਟਿਸ ਹੁੰਦਾ ਨਾ, ਇਹ ਰਿਫਾਰਮੇਟਿਵ ਹੁੰਦਾ। ਆਪਾਂ ਰਿਫਾਰਮ ਕਰਨਾ ਸਿਸਟਮ, ਆਪਾਂ ਉਸ ਡਾਕਟਰ ਨੂੰ ਵੀ ਰਿਫਾਰਮ ਕਰਨਾ, ਉਹਨੂੰ ਬੈਟਰ ਡਾਕਟਰ ਬਣਾਉਣਾ, ਬੈਟਰ ਹਿਊਮਨ ਬੀਇੰਗ ਬਣਾਉਣਾ। ਅਸੀਂ ਸਾਰੇ ਜਿੰਨੇ ਸਾਡੇ ਡਾਕਟਰਸ ਆ, ਬੱਚਿਆਂ ਨੂੰ ਸਮਝਾਵਾਂਗੇ, we will deal with them. ਸਾਡੇ ਬੱਚੇ ਆ ਜੀ ਉਹ, ਅਸੀਂ ਉਹਨਾਂ ਨੂੰ ਕਲੀਨਿਕਲ ਸਕਿੱਲਸ ਵੀ ਸਿਖਾਵਾਂਗੇ ਔਰ ਉਹਨਾਂ ਨੂੰ ਜਿਹੜਾ ਸਾਈਕੋਲੋਜੀਕਲੀ ਵੀ ਪ੍ਰਿਪੇਅਰ ਕਰਾਂਗੇ how to work under pressure situations and not to react. ਠੀਕ ਹੈ ਜੀ।
Okay sir, thank you.
Doctor ਸਾਹਿਬ, ਇੱਕ ਬੇਨਤੀ ਸੀ, ਤੁਸੀਂ ਡਾਕਟਰ ਨੂੰ ਪ੍ਰਪੇਅਰ ਕਰ ਰਹੇ ਹੋ, ਜਿਹੜੇ ਅਧਿਕਾਰੀ ਨੇ ਸਰ ਫੋਨ ਨਹੀਂ ਚੱਕਦੇ। ਕੋਈ ਪੱਖ ਲੈਣਾ ਹੋਵੇ ਤੁਹਾਨੂੰ, ਮੰਤਰੀ ਸਾਹਿਬ ਮੈਨੂੰ ਫੋਨ ਚੱਕ ਲੈਂਦੇ ਨੇ ਜੀ, ਤੇ ਜੇ ਕੋਈ ਪੱਖ ਲੈਣਾ ਹੋਵੇ ਜੀ, ਸਾਨੂੰ ਗਲਤ ਅੰਦਾਜ਼ਾ ਜਾਂਦਾ।
ਮੈਂ ਤੁਹਾਨੂੰ ਬੇਨਤੀ ਕੀਤੀ ਹੈ ਜੀ।
ਸਰ, ਮੈਂ ਉਸ ਦਿਨ ਤੁਹਾਡੇ ਨਾਲ
ਮੇਰੀ ਬੇਨਤੀ ਸੁਣ ਲਓ ਜੀ। ਤੁਸੀਂ ਚਾਹੇ ਮਿਨਿਸਟਰ ਹੋਵੇ ਜੀ, ਚਾਹੇ ਸਾਡੇ ਪ੍ਰਿੰਸੀਪਲ ਸੈਕਟਰੀ ਹੋਣ, ਮੈਡੀਕਲ ਸੁਪਰਡੈਂਟ ਹੋਵੇ, ਡੀਆਰਐਮਈ ਹੋਵੇ, ਤੁਸੀਂ ਅਗਲੇ ਨੂੰ ਟੈਕਸਟ ਮੈਸੇਜ ਕਰ ਦਿਓ, "I am so and so, I need your version on this." ਉਹਨੂੰ ਬੰਦੇ ਨੂੰ ਨਾ ਤੁਸੀਂ ਟਾਈਮ ਦਿਓ। ਆਈ ਮੇ ਬੀ ਮਤਲਬ ਟਾਕਿੰਗ ਟੂ, ਮੈਂ ਹੁਣ ਤੁਹਾਡੇ ਨਾਲ ਬੈਠਾ ਹੋਇਆ, ਮੈਂ ਨਹੀਂ ਫੋਨ ਅਟੈਂਡ ਕਰ ਰਿਹਾ, ਮੇਰੇ ਫੋਨ ਮਿਸ ਹੋ ਰਹੇ ਆ ਜੀ ਮਤਲਬ ਨਾ। ਤੇ ਮੈਂ ਆਈ ਟੈਲ ਐਵਰੀਬਾਡੀ, ਮਤਲਬ ਮੈਨੂੰ ਤੁਹਾਡੇ ਹੋਰ ਵੀ ਬਹੁਤ ਸਾਰੇ, ਮੈਨੂੰ ਪਤਾ ਨਹੀਂ ਇੱਥੋਂ ਟਾਈਮਜ਼ ਇੰਡੀਆ ਵਾਲੇ ਆ ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ।
ਹਰ ਵਾਰੀ ਹੁੰਦਾ ਜੀ।
ਮੈਡੀਕਲ ਸੁਪਰਡੈਂਟ ਇੱਕ ਹੈ ਜੀ, ਠੀਕ ਹੈ ਜੀ। Now 30 people are trying to contact him, they want his version ਮਤਲਬ ਇੱਕ ਮਿੰਟ ਜੀ, ਇੱਕ ਮਿੰਟ।
ਸਰ, ਇੱਕ ਦਾ ਨੰਬਰ ਦੇ ਦਿੰਦੇ ਤੁਹਾਨੂੰ। ਇੱਕ ਦਾ ਨੰਬਰ ਦੇ ਦਿੰਦੇ ਆ।
ਆ ਹੋ ਗਿਆ ਜੀ, ਇੱਕ ਦਾ ਨੰਬਰ ਦੇ ਦਿਓ।
ਹਾਂ, ਬਸ ਹਾਂ,
ਮਨਜ਼ੂਰ ਹੈ ਜੀ, ਇੱਕ ਦਾ ਨੰਬਰ ਦੇ ਦਿਓ ਸਾਨੂੰ।
ਅੱਗੇ ਰੇਖੀ ਸਰ ਹੈਗੇ ਸੀ, ਕੋਈ ਪ੍ਰੋਬਲਮ ਨਹੀਂ ਆਈ ਸਰ।
ਕੋਈ ਅਸਤੀਫੇ ਦੀ ਵੀ ਗੱਲ ਸਾਹਮਣੇ ਆ ਰਹੀ ਹੈ।
ਅੱਗੇ ਰੇਖੀ ਸਰ ਹੈਗੇ।
ਰਾਜਿੰਦਰਾ ਹਸਪੀਟਲ 'ਚ ਕੋਈ
ਯਾਰ, ਤੁਹਾਡੇ ਪਤਾ ਨਹੀਂ ਕਿਹੜੀ ਕਿਹੜੀ ਗੱਲ ਸਾਹਮਣੇ ਆਂਦੀ, ਮੇਰੇ ਜਦੋਂ ਸਾਹਮਣੇ ਆਏਗੀ ਮੈਂ ਤਾਂ
ਕੋਈ ਸੱਚਾਈ ਹੈ ਜੀ ਇਹਦੇ ਵਿੱਚ?
ਮਹਿੰਦੀ ਲਗਾ ਰਹੇ ਨੇ।
ਮੈਨੂੰ ਨਹੀਂ ਪਤਾ ਜੀ, ਤੁਹਾਨੂੰ ਪਤਾ ਹੋਏਗਾ, ਤੁਹਾਨੂੰ ਮੇਰੀ knowledge।
ਹੁਣੇ ਸਰ ਮਹਿੰਦੀ ਲਗਾ ਰਹੇ ਨੇ ਅੰਦਰ, ਮਾਤਾ ਕੌਸ਼ੱਲਿਆ ਜੀ ਬੈਠੇ ਅੰਦਰ ਮਹਿੰਦੀ ਲਗਾ ਰਹੇ ਨੇ, ਜਿੱਥੇ ਆਪਣੇ ਪਰਚੀ ਵਗੈਰਾ ਕੱਟ ਰਹੇ ਨੇ ਤੇ ਦਵਾਈਆਂ ਦੇ ਰਹੇ ਨੇ, ਉੱਥੇ ਮਹਿੰਦੀ ਲਗਾਈ ਜਾ ਸਟਾਫ ਦੇ ਹੀ ਅੰਦਰ ਬੈਠੇ ਮਹਿੰਦੀ ਲਗਾ ਰਹੇ ਨੇ ਹੱਥਾਂ ਦੇ।
ਕੌਣ ਲਗਾ ਰਿਹਾ ਮਹਿੰਦੀ?
ਬਾਜ਼ਾਰ 'ਚ ਰਸ਼ ਬੜਾ ਜੀ ਉੱਥੇ ਫਿਰ।
ਉੱਥੇ ਰਸ਼ ਹੈ ਤੇ ਪੇਸ਼ੈਂਟ ਇੰਨੇ ਪਰੇਸ਼ਾਨ ਹੋ ਰਹੇ ਨੇ ਇਸ ਟਾਈਮ।
ਨਹੀਂ, ਕੌਣ ਹੈ ਮਹਿੰਦੀ ਕੌਣ ਲਗਾ ਰਿਹਾ?
ਜਿਹੜੇ ਸਟਾਫ ਦੇ ਅੰਦਰ ਬੈਠੇ।
ਦੇਖੋ, ਗੱਲ ਇਹ ਆ, ਜੇ ਮੈਨੂੰ ਕੋਈ ਗੱਲ ਕਹੋਗੇ, ਮੈਂ I will find out ਕਿ ਕੀ ਚੱਕਰ ਹੈ ਜੀ, ਮਤਲਬ ਕੀ ਇਸ਼ੂ ਹੈ।
ਕੋਈ ਡਾਕਟਰ ਸਾਹਿਬ, ਇੱਕ ਨੰਬਰ ਦੇ ਦਾਂਗੇ, ਤੁਸੀਂ ਉਹ ਤੁਹਾਨੂੰ ਉਹਨੂੰ ਦੱਸ ਦਿਓ।
ਹਾਂ, ਇੱਕ ਨੰਬਰ ਦੇ ਦਿਓ ਜੀ।
ਹੈ ਨਾ ਜੀ, ਹਾਂ।